ਹੁਣ ਉਹ ਜਿਹੜੇ ਮਾਪਿਓ ਇੱਥੇ ਰਹਿ ਗਏ ਨੇਗੇ, ਇਹਨਾਂ ਦੇ ਕੋਲ ਉਹਨਾਂ ਬੱਚਿਆਂ ਨੇ ਵਾਪਸ ਨਹੀਂ ਆਉਣਾ ਹੈਗਾ। ਜਿਹੜੇ ਸੰਘਰਸ਼ ਦੇ ਦੌਰ 'ਚ ਰਹਿਣਗੇ, ਉਹ ਤਾਂ ਅੰਤਮ ਤੱਕ ਉੱਥੇ ਲੜਾਈ ਲੜਦੇ ਰਹਿਣਗੇ, ਕਿਉਂਕਿ ਉੱਥੋਂ ਦਾ ਜਾਲ ਕਿਸੇ ਨੂੰ ਨਿਕਲਣ ਨਹੀਂ ਦਿੰਦਾ ਹੈਗਾ। ਜਿਹੜਾ ਉਹਨਾਂ ਮੁਲਕਾਂ ਦਾ ਸਿਸਟਮ ਬੰਦੇ ਨੂੰ ਕਾਫੀ ਆਜ਼ਾਦੀ ਦਿੰਦਾ ਹੈ। ਉਹ ਨਸ਼ਿਆਂ ਦੇ ਵਾਸਤੇ ਇੱਕ ਬੈਲੈਂਸ ਤਰੀਕੇ ਦੇ ਨਾਲ ਵੀ ਉਹ ਇਜਾਜ਼ਤ ਦਿੰਦਾ, ਜਿਵੇਂ 2.5 ਗ੍ਰਾਮ ਤੱਕ ਕਿਸੇ ਨੂੰ ਕੋਕੀਨ ਵਗੈਰਾ ਜਾਂ ਕੁਝ ਇਸ ਤਰ੍ਹਾਂ ਦੇ ਨਸ਼ੇ ਵੀ ਰੱਖਣ। ਗਾਂਜਾ ਉੱਥੇ ਲਗਭਗ ਖੁੱਲ੍ਹਾ ਹੈਗਾ। ਪਰ ਜੋ ਆਮ ਲੋਕਾਂ ਦੇ ਵਿੱਚ ਇੱਕ ਪ੍ਰਭਾਵ ਜਾਂਦਾ ਹੈਗਾ ਉੱਥੇ, ਇਹ ਹੈ ਕਿ ਲੋਕ ਡਿਪਰੈਸ਼ਨ ਦੇ ਵਿੱਚ ਜਾ ਰਹੇ ਨੇਗੇ। ਜਿਹੜੇ ਨਵੇਂ ਬੱਚੇ ਜਾਂਦੇ ਨੇਗੇ, ਇਹਨਾਂ ਦੇ ਕੋਲੇ ਇੱਕ ਤਾਂ ਬੜੀ ਪਲੱਸ 2 ਕਰਕੇ ਛੋਟੀ ਉਮਰ ਦੇ ਵਿੱਚ ਜਾਂਦੇ ਨੇਗੇ ਔਰ ਇੱਕਦਮ ਜਾ ਕੇ ਉੱਥੇ ਟਫ ਹਾਲਾਤਾਂ ਦੇ ਵਿੱਚ ਰਹਿਣਾ ਪੈਂਦਾ ਹੈਗਾ ਉਹਨਾਂ ਨੂੰ। ਤੇ ਕੰਮਾਂ ਦੇ ਹਾਲਾਤ ਉੱਥੇ ਕਿਉਂਕਿ ਟਫ ਨੇਗੇ, ਇੱਕ ਪਾਸੇ ਪੜ੍ਹਨ ਵੀ ਜਾਣਾ, ਦੂਜੇ ਪਾਸੇ ਕੰਮ ਤੇ ਜਾਣਾ, ਤਾਂ ਇਹਨਾਂ ਦੇ ਹਾਲਾਤਾਂ ਦੇ ਵਿੱਚ ਕਿਤੇ ਨਾ ਕਿਤੇ ਇੱਕ ਨਸ਼ੇ ਦੀ ਵੀ ਉੱਥੇ ਇੱਕ ਕੁਝ ਐਂਟਰੀ ਹੁੰਦੀ ਹੈਗੀ। ਮੌਤਾਂ ਹੋਣੀਆਂ ਸੁਭਾਵਿਕ ਨੇ, ਕਿਉਂਕਿ ਹੁਣ ਵੱਡੀ ਗਿਣਤੀ ਦੇ ਵਿੱਚ ਲੋਕ ਜਾ ਚੁੱਕੇ ਨੇ ਤੇ ਜਿਹੜੇ ਸਾਡੇ ਲੋਕ ਨਵੇਂ ਜਾਂਦੇ ਨੇ, ਇਹ ਕੰਮ ਵੀ ਸਾਡੇ ਲੋਕਾਂ ਕੋਲੇ ਭਾਲਦੇ ਨੇਗੇ। ਤੇ ਸਾਡੇ ਲੋਕਾਂ ਦੇ ਵਿੱਚ ਇੱਕ ਲਾਲਚ ਦੀ ਜਿਹੜੀ ਹੈ ਨਾ ਤੇ ਇੱਕ ਇਮਾਨਦਾਰੀ ਦੀ, ਸਾਰਿਆਂ 'ਚ ਨਹੀਂ, ਇੱਕ ਤਬਕੇ ਦੇ ਵਿੱਚ ਘਾਟ ਹੈਗੀ। ਪਰ ਜਦੋਂ ਕਿ ਉਹਨਾਂ ਦੇ ਜਿਹੜੇ ਉਧਰਲੇ ਲੋਕ ਨੇਗੇ, ਕੈਨੇਡੀਅਨ ਲੋਕ ਨੇ ਜਾਂ ਪੁਰਾਣੇ ਲੋਕ ਨੇਗੇ, ਉੱਥੋਂ ਦੇ ਅੰਗਰੇਜ਼ ਲੋਕ ਨੇਗੇ, ਉਹਨਾਂ ਦੇ ਵਿੱਚ ਇਮਾਨਦਾਰੀ ਬੜੀ ਹੈਗੀ ਔਰ ਜਿਹੜਾ ਵੀ ਕੋਈ ਉਹਨਾਂ ਦੇ ਕੋਲ ਨੌਕਰੀ ਕਰਦਾ ਹੈਗਾ, ਉਹ ਆਪਣੇ ਆਪ ਨੂੰ ਸੇਫ ਸਮਝਦਾ ਹੈਗਾ। ਗੁਜਰਾਤੀ ਨੇਗੇ, ਚਾਈਨੀਜ਼ ਨੇਗੇ, ਅਫਰੀਕੀ ਨੇਗੇ ਜਾਂ ਕੋਈ ਆਪਣੇ ਉਹਨਾਂ ਲੋਕਾਂ ਕੋਲੇ ਕੰਮ ਕਰਦਾ, ਤਾਂ ਉੱਥੇ ਉਹ ਲੋਕ ਥੋੜ੍ਹੇ ਸ਼ੱਕੀ ਹੋ ਜਾਂਦੇ ਨੇ ਕਿ ਸਾਨੂੰ ਆਮਦਨ ਮਿਲੂ ਜਾਂ ਨਾ ਮਿਲੂ। ਔਰ ਕਈ ਵਾਰੀ ਹੁੰਦਾ ਵੀ ਹੈ, ਬਹੁਤ ਸਾਰਿਆਂ ਦੇ ਨੁਕਸਾਨ ਹੁੰਦੇ ਨੇਗੇ ਤੇ ਉਹ ਕੈਸ਼ ਦੇ ਉੱਤੇ ਕਰਨਾ ਪੈਂਦਾ ਔਰ ਕੈਸ਼ ਦੇ ਵਿੱਚ ਉਹਨਾਂ ਨੂੰ ਪੈਸਾ ਘੱਟ ਦਿੱਤਾ ਜਾਂਦਾ। ਇਸ ਤਰ੍ਹਾਂ ਦੇ ਕਈ ਉਹ ਉਹਨਾਂ ਨੂੰ ਫੇਸ ਕਰਨੀਆਂ ਪੈਂਦੀਆਂ, ਜਿਨ੍ਹਾਂ ਦੇ ਵਿੱਚ ਨਵਾਂ ਜਿਹੜੀ ਜਨਰੇਸ਼ਨ ਹੈ, ਇਹ ਘਾਟੇ ਦੇ ਵਿੱਚ ਹੈਗੀ, ਔਖੇ ਦੌਰ 'ਚ ਹੈ, ਸੰਘਰਸ਼ ਦੇ ਦੌਰ 'ਚ ਹੈ। ਉੱਥੇ ਹਰ ਚੀਜ਼ ਨੂੰ ਕਾਰੋਬਾਰ ਬਣਾਇਆ ਹੋਇਆ ਹੈਗਾ। ਉੱਥੇ ਸਭ ਤੋਂ ਵੱਡਾ ਕਾਰੋਬਾਰ ਰੀਅਲ ਅਸਟੇਟ ਦਾ ਇਹ ਚੱਲਦਾ ਹੈਗਾ। ਦੂਜਾ ਉੱਥੇ ਕਾਰੋਬਾਰ ਬਣਾਇਆ ਹੋਇਆ ਐਜੂਕੇਸ਼ਨ ਨੂੰ, ਜਿਵੇਂ ਸਾਡੇ ਲੋਕ ਮਤਲਬ 30-30 ਲੱਖ ਫੀਸਾਂ ਭਰਦੇ ਨੇਗੇ ਤੇ ਇਹ ਕਾਰੋਬਾਰ ਹੈਗਾ, ਤਾਂ ਕਰਕੇ ਉਹ 4-4 ਲੱਖ ਸਟੂਡੈਂਟ ਸਾਲ ਦੇ ਵਿੱਚ ਸੱਦ ਲੈਂਦੇ ਨੇਗੇ। ਤੇ ਇੱਕ ਉੱਥੇ ਜਿਹੜਾ ਹੋਰ ਇਨਕਮ ਸੋਰਸ ਸਾਰਿਆਂ ਤੋਂ ਬੜਾ ਵੱਡਾ ਖੇਤਰ ਬੀਮਾ ਖੇਤਰ, ਆਪਣੇ ਤਾਂ ਇੱਥੇ ਦਿਖਾਈ ਵੀ ਨਹੀਂ ਦਿੰਦਾ ਹੈਗਾ। ਉੱਥੇ ਹੁਣ ਬੀਮਾ ਤੁਸੀਂ ਤੁਹਾਡਾ ਆਪਣਾ ਬੀਮਾ, ਤੁਹਾਡੀ ਕਾਰ ਦਾ ਬੀਮਾ, ਤੁਹਾਡੇ ਮਕਾਨ ਦਾ ਬੀਮਾ, ਫਿਰ ਪਰਸਨਲ ਆ ਜਾਂਦਾ ਹੈਗਾ। ਜੇ ਕੋਈ ਬੰਦਾ ਪਰਸਨਲ ਮਤਲਬ 2 ਜਾਂ 3 ਐਕਸੀਡੈਂਟ ਕਰ ਦਿੱਤੇ ਨੇਗੇ, ਤਾਂ ਉਹਦਾ ਲਾਈਫ ਟਾਈਮ ਵੀ ਬੀਮਾ ਵਧ ਜਾਂਦਾ ਹੈਗਾ। ਹੁਣ ਬਜ਼ੁਰਗ ਜਾਂ ਵੱਡੀ ਉਮਰ ਦੇ ਲੋਕਾਂ ਵਾਸਤੇ ਕਿੱਥੇ ਹੈ? ਹੁਣ ਉੱਥੇ ਇਹਨਾਂ ਲੋਕਾਂ ਦੀਆਂ ਪੈਨਸ਼ਨਾਂ ਲੱਗੀਆਂ ਹੋਈਆਂ। ਉਹ ਪੈਨਸ਼ਨ ਦਿੰਦੇ ਕਿਹਨੂੰ ਨੇਗੇ? ਜਿਹੜਾ ਉੱਥੇ 7 ਮਹੀਨੇ ਲਗਾਤਾਰ ਰਹਿੰਦਾ। ਜੇ ਤੁਸੀਂ 5 ਮਹੀਨੇ ਤੋਂ ਜ਼ਿਆਦਾ ਤੁਸੀਂ ਬਾਹਰ ਰਹਿ ਜਾਂਦੇ ਹੋਗੇ, ਤੁਹਾਡੀ ਪੈਨਸ਼ਨ ਖਤਮ ਹੈ, ਜਿਹੜੀ ਤੁਸੀਂ ਉੱਥੇ ਜ਼ਿੰਦਗੀ ਬਰਬਾਦ ਕੀਤੀ ਹੁੰਦੀ ਹੈ, ਖਤਮ ਹੈ।
ਤੇ ਜੇ ਕੋਈ ਉੱਥੇ ਅਸੀਂ ਆਖੇ ਵੀ ਅਸੀਂ ਆਪਣੇ ਝੰਡੇ ਗੱਡਾਂਗੇ, ਨਹੀਂ, ਸਾਡੇ ਝੰਡੇ ਨਹੀਂ ਗੱਡਣਗੇ, ਅਸੀਂ ਉਹਨਾਂ ਦੀ ਸ਼ੇਪ ਅਪਣਾਵਾਂਗੇ। ਜਿਹਾ ਦੇਸ ਵੈਸਾ ਭੇਸ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ arbide punjab ਤੇ ਮੈਂ ਹਾਂ ਅੰਮ੍ਰਿਤ ਧਾਲੀਵਾਲ। ਅੱਜ ਆਪਾਂ ਉਸ ਦੇਸ਼ ਦੀ ਗੱਲ ਕਰਾਂਗੇ ਜਿਸ ਦੇਸ਼ ਨੇ ਸਾਡੇ ਵਿਦਿਆਰਥੀਆਂ ਨੂੰ ਆਪਣੇ ਵੱਲ ਬਹੁਤ ਜ਼ਿਆਦਾ ਖਿੱਚਿਆ ਕਿ ਕਾਲਜ ਵਿਹਲੇ ਹੋ ਗਏ, ਜਿੰਦਰੇ ਲੱਗਣ ਲੱਗ ਗਏ, ਕਿਉਂਕਿ ਆਈਲੈਟਸ ਸੈਂਟਰ ਇੰਨੇ ਖੁੱਲ੍ਹ ਗਏ ਸੀ, ਹਰ ਵਿਦਿਆਰਥੀ ਦਾ ਸੁਪਨਾ ਸੀ ਕਿ ਉਹ canada ਜਾਵੇ। ਉਸ ਦੇਸ਼ ਦੇ ਸਿਸਟਮ ਤੇ ਵਰਤਮਾਨ ਹਾਲਾਤਾਂ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਹਨ ਗੁਰਚਰਨ ਪੱਖੋ। ਪੱਖੋ ਸਾਹਿਬ, ਤੁਹਾਡਾ ਸਵਾਗਤ ਹੈ।
ਮੇਰੇ ਵੱਲੋਂ ਵੀ ਤੁਹਾਡਾ ਔਰ ਤੁਹਾਡੇ ਦਰਸ਼ਕਾਂ ਦਾ ਧੰਨਵਾਦ।
ਪੱਖੋ ਸਾਹਿਬ, ਤੁਸੀਂ canada ਘੁੰਮ ਕੇ ਆਏ ਹੋ, ਉੱਥੇ ਜਿਹੜੀ ਟਰੂਡੋ ਸਰਕਾਰ ਹੈ ਉਹਦੇ ਵੱਲੋਂ ਰੂਲ ਬੜੇ ਚੇਂਜ ਕੀਤੇ ਜਾ ਰਹੇ ਨੇ, ਨਿਯਮਾਂ 'ਚ ਵਾਰ-ਵਾਰ ਤਬਦੀਲੀਆਂ ਕੀਤੀਆਂ ਜਾ ਰਹੀਆਂ ਨੇ, ਹਰ ਮਹੀਨੇ ਹਰ 15 ਦਿਨਾਂ ਬਾਅਦ ਕੋਈ ਨਾ ਕੋਈ ਤਬਦੀਲੀ ਆ ਰਹੀ ਹੈ। ਤਕਰੀਬਨ ਵਿਦਿਆਰਥੀਆਂ ਲਈ ਬੂਹੇ canada ਦੇ ਆਮ ਤੌਰ ਤੇ ਕਿਹਾ ਜਾਂਦਾ ਬੰਦ ਹੀ ਹੋ ਗਏ ਨੇ। ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਕਿਉਂ ਰੂਲ ਚੇਂਜ ਕੀਤੇ ਜਾ ਰਹੇ ਨੇ?
ਜਿਹੜਾ ਸਮਾਂ ਹੈਗਾ ਇਹ ਬੜਾ ਤੇਜ਼ੀ ਨਾਲ ਬਦਲਦਾ ਹੈਗਾ, ਤਕਨੀਕ ਬੜੀ ਤੇਜ਼ੀ ਨਾਲ ਦੁਨੀਆ ਦੇ ਉੱਤੇ ਹਾਵੀ ਹੋ ਰਹੀ ਹੈ। ਜਿਹੜੀਆਂ ਦੁਨੀਆ ਦੀਆਂ ਵਰਲਡ ਪਾਵਰਾਂ ਨੇਗੀਆਂ, ਉਹਨਾਂ ਨੇ ਦੁਨੀਆ ਨੂੰ ਇੱਕ ਨਵੇਂ ਸਿਸਟਮ ਦੇ ਵਿੱਚ ਲੈ ਕੇ ਆਉਣਾ, ਚੱਲਣਾ ਹੈਗਾ ਔਰ ਨਵੀਆਂ ਲੋੜਾਂ ਪੂਰੀਆਂ ਉਹਨਾਂ ਦੀਆਂ ਪੈਦਾ ਹੋ ਰਹੀਆਂ ਨੇਗੀਆਂ। ਜਿਹੜੀ ਵਰਤਮਾਨ ਅਮਰੀਕਾ ਸਰਕਾਰ ਹੈ, ਜਿਹੜੀ ਦੁਨੀਆ ਨੂੰ ਚਲਾਉਣ ਦੇ ਵਿੱਚ ਮੋਹਰੀ ਰੋਲ ਅਦਾ ਕਰਦੀ ਹੈ, ਉਹਦੇ ਹਾਲਾਤ ਬਦਲ ਰਹੇ ਨੇਗੇ। ਜਿਹੜੇ ਹਿੰਦੁਸਤਾਨ ਦੇ ਵਿੱਚੋਂ ਲੋਕ ਡੌਂਕੀ ਲਾ ਕੇ ਜਾਂਦੇ ਸੀਗੇ, ਵਰਤਮਾਨ ਸਮੇਂ ਉਹਨਾਂ ਲੋਕਾਂ ਨੇ ਵਾਇਆ canada ਜਾਣਾ ਸ਼ੁਰੂ ਕਰਤਾ ਹੈਗਾ ਅਮਰੀਕਾ ਦੇ ਵਿੱਚ, ਔਰ ਅਮਰੀਕਾ ਸਰਕਾਰ ਦਾ canada ਦੇ ਉੱਤੇ ਦਬਾਅ ਹੈ।
ਜੀ
ਤੇ ਜਿਹੜੀ canada ਸਰਕਾਰ ਨੇ ਬੜੀ ਓਪਨ ਪਾਲਿਸੀ ਕਰ ਦਿੱਤੀ ਸੀਗੀ ਕਿ ਲੋਕਾਂ ਨੂੰ ਸੱਦਣ ਦੀ, ਸਟੂਡੈਂਟ ਵੀਜ਼ੇ ਦੇ ਇੱਕ ਰਾਹ ਬਣ ਗਿਆ ਸੀਗਾ, ਲੋਕ ਉੱਥੇ ਜਾਂਦੇ ਨੇਗੇ, PR ਮਿਲੇ ਨਾ ਮਿਲੇ ਤਾਂ ਵੀ ਉੱਥੇ ਉਹ ਨੇ ਰਹਿੰਦੇ ਨੇਗੇ। ਔਰ ਉਹਨਾਂ ਲੋਕਾਂ ਨੇ ਜਿਹੜੇ ਹੁਣ PR ਹੋ ਕੇ ਪੱਕੇ ਨਹੀਂ ਹੋ ਰਹੇ ਸੀਗੇ, ਉਹ ਸਾਰੇ ਦੇ ਸਾਰੇ ਬਾਰਡਰ ਕ੍ਰਾਸ ਕਰਕੇ ਵਾਇਆ canada ਅਮਰੀਕਾ ਨੂੰ ਜਾਣ ਲੱਗ ਗਏ। ਤੇ ਸੋ ਇਸ ਤਰ੍ਹਾਂ ਇੱਕ ਇੰਟਰਨੈਸ਼ਨਲ ਹਾਲਾਤ ਹੈ। ਇੱਕ canada ਦੇ ਵਿੱਚ ਰਿਸੈਸ਼ਨ ਇੰਨਾ ਆ ਗਿਆ ਕਿਉਂਕਿ ਉਹਨਾਂ ਨੇ ਕੁਝ ਤਾਂ ਦੁਨੀਆ ਦੇ ਵਿੱਚ ਆਰਥਿਕ ਮੰਦੀ ਹੈਗੀ, ਕੁਝ canada ਦੇ ਵਿੱਚ ਇੰਨੇ ਜ਼ਿਆਦਾ ਪ੍ਰਵਾਸੀ ਜਾਣ ਕਰਕੇ ਉੱਥੇ canada ਦੇ ਵਿੱਚ ਜ਼ਿਆਦਾ ਮੰਦਾ ਆ ਗਿਆ। ਸੋ ਉਹਨਾਂ ਦੇ ਮੂਹਰੇ ਚੋਣਾਂ ਆ ਰਹੀਆਂ ਨੇਗੀਆਂ, ਉਹਨਾਂ ਨੂੰ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਟਰੂਡੋ ਸਰਕਾਰ ਨੂੰ ਡਰ ਹੈ ਆਪਣੀ ਸਰਕਾਰ ਜਾਣ ਦਾ। ਸੋ ਇਹਨਾਂ ਚੀਜ਼ਾਂ ਤੋਂ ਬਚਣ ਵਾਸਤੇ ਉਹ ਨਿੱਤ ਨਵੇਂ ਰੂਲ ਲੈ ਕੇ ਆ ਰਹੀ ਹੈ, ਜਿਨ੍ਹਾਂ ਦਾ ਸਾਡੇ ਲੋਕਾਂ ਦੇ ਉੱਤੇ ਅਸਰ ਪੈ ਰਿਹਾ ਹੈਗਾ ਔਰ ਇਸੇ ਕਾਰਨ ਇਹ ਚੀਜ਼ਾਂ ਹੋ ਰਹੀਆਂ ਨੇਗੀਆਂ।
ਕਿ ਚੋਣਾਂ ਤੋਂ ਬਾਅਦ ਜਿਹੜੀ ਵੀ ਕੋਈ ਪਾਰਟੀ ਉੱਥੇ ਸੱਤਾ ਦੇ ਵਿੱਚ ਆਊਗੀ, ਕਿ ਮਾੜੀ ਮੋਟੀ ਪੰਜਾਬੀਆਂ ਨੂੰ, ਇੱਧਰ ਵਿਦਿਆਰਥੀਆਂ ਨੂੰ ਆਪਣੇ ਨੂੰ ਰਾਹਤ ਮਿਲਣ ਦੀ ਸੰਭਾਵਨਾ ਲੱਗਦੀ ਹੈ?
ਨਹੀਂ, ਜਿਹੜੀ ਦੂਜੀ ਸਰਕਾਰ ਆ ਰਹੀ ਹੈ ਉਹ ਤਾਂ ਇਸੇ ਬੇਸ ਤੇ ਆ ਰਹੀ ਹੈ ਕਿ ਟਰੂਡੋ ਸਰਕਾਰ ਨੇ ਵਿਦੇਸ਼ੀਆਂ ਨੂੰ ਇੱਥੇ ਭਰਤੀ ਕਰ ਲਿਆ ਹੈਗਾ। ਉਹ ਦਾਅਵਾ ਤਾਂ ਇਹ ਕਰਦੇ ਕਿ ਅਸੀਂ ਇਸ ਚੀਜ਼ ਨੂੰ ਰੋਕਾਂਗੇ।
ਜੀ।
ਸੋ ਜਾਣੀ ਕਿ ਸੁਧਰਨ ਦੀ ਤਾਂ ਨਹੀਂ, ਪਰ ਇਹਨਾਂ ਦੇ ਵਿੱਚ ਕੋਈ ਨਵੇਂ ਸੁਧਾਰ ਹੋਣਗੇ ਸ਼ਾਇਦ, ਜਾਣੀ ਕਿ ਵੀ ਪਹਿਲਾਂ ਵਾਲਾ ਸਮਾਂ ਨਹੀਂ ਰਹੂਗਾ ਉਸ ਤਰ੍ਹਾਂ ਖੁੱਲ੍ਹਾ ਜਾਣ ਦਾ, ਤੇ ਜਿਹੜੇ ਕੋਈ ਜ਼ਿਆਦਾ ਕੁਆਲੀਫਾਈਡ ਲੋਕ ਨੇਗੇ ਉਹ ਜਾ ਪਾਉਣਗੇ ਤੇ ਆਮ ਲੋਕਾਂ ਦੇ ਲਈ ਸ਼ਾਇਦ ਰਸਤਾ ਥੋੜ੍ਹਾ ਔਖਾ ਹੀ ਹੋਊਗਾ।
ਜੀ ਪੱਖੋ ਸਾਹਿਬ, ਵਿਦਿਆਰਥੀਆਂ ਨੂੰ ਇੱਕ ਆਮ ਰੌਲਾ ਬੜਾ ਪਾਇਆ ਜਾ ਰਿਹਾ ਵੀ ਕੰਮ ਨਹੀਂ ਮਿਲਦਾ, ਕੰਮ ਬਹੁਤ ਘਟ ਗਿਆ। ਕੰਮ ਨਾ ਮਿਲਣ ਦੇ ਕੀ ਕਾਰਨ ਨੇ?
ਕੰਮ ਨਾ ਮਿਲਣ ਦੇ ਉਹੀ ਕਾਰਨ ਹੈ ਕਿ ਜ਼ਿਆਦਾ ਗਿਣਤੀ ਦੇ ਵਿੱਚ ਗਏ ਨੇਗੇ ਉੱਥੇ ਪ੍ਰਵਾਸੀ, ਤੇ ਜਿਹੜੇ ਵਰਲਡ ਦੀ ਹਾਲਾਤ ਹੈਗੀ ਕਰੋਨਾ ਤੋਂ ਬਾਅਦ ਕਾਫੀ ਵਿਗੜੀ ਹੈਗੀ, ਔਰ ਕਰੋਨਾ ਨੇ ਵੱਡੀ ਵੱਡੀ ਮਾਰ ਪਾਈ ਸੀਗੀ ਇਹਨਾਂ ਵਰਲਡ ਪਾਵਰਾਂ ਦੇ ਉੱਤੇ।
ਜੀ,
ਸੋ ਉੱਥੇ ਕੰਮ ਦੇ ਵਿੱਚ ਜਾਣੀ ਕਿ ਵੀ ਇਸੇ ਕਾਰਨ ਘਟ ਰਿਹਾ ਹੈਗਾ, ਤੇ ਜਿਹੜੀ ਮੰਦੀ ਆਈ, ਮੰਦੀ ਦੇ ਕਾਰਨ ਲੋਕਾਂ ਦੇ ਵਿੱਚ ਖਰੀਦ ਸ਼ਕਤੀ ਘਟੀ ਹੈਗੀ, ਉੱਥੇ ਵੀ ਘਟੀ ਹੈਗੀ। ਸੋ ਜਾਣੀ ਕਿ ਵੀ ਉਹ ਮਕਾਨਾਂ ਦੀ ਉੱਥੇ ਬੜੀ ਘਾਟ ਮਹਿਸੂਸ ਹੁੰਦੀ ਹੈਗੀ, ਤੇ ਬਲਕਿ ਜਾਣੀ ਕਿ ਜਿਹੜੇ ਇੰਨੇ ਪ੍ਰਵਾਸੀ ਗਏ ਨੇਗੇ, ਇਹਨਾਂ ਨੇ ਮਹਿੰਗਾਈ ਦੇ ਵਿੱਚ ਹੋਰ ਵਾਧਾ ਕਰਿਆ ਗਿਆ, ਕਿਉਂਕਿ ਇਹਨਾਂ ਨੂੰ ਮਕਾਨਾਂ ਦੀ ਜ਼ਰੂਰਤ ਹੈਗੀ, ਉਹਨਾਂ ਦੇ ਕਿਰਾਏ ਵੱਧ ਗਏ ਨੇਗੇ, ਗਰੋਸਰੀ ਦੇ ਰੇਟ ਵੱਧ ਗਏ ਨੇਗੇ।
ਘਾਟ ਹੈ ਜੀ।
ਸੋ ਬਹੁਤ ਸਾਰਾ ਕੁਝ ਇਸ ਤਰ੍ਹਾਂ ਦਾ ਇਹ ਹਾਲਾਤ ਨੇ ਜਿਹੜੇ ਲੋਕ ਫੇਸ ਕਰ ਰਹੇ ਨੇਗੇ, ਇਹਨਾਂ ਦੇ ਕਾਰਨ ਇਹ ਚੀਜ਼ਾਂ ਪੈਦਾ ਹੋ ਰਹੀਆਂ ਨੇਗੀਆਂ।
ਜੀ ਪੱਖੋ ਸਾਹਿਬ, ਇੱਕ ਅਸੀਂ ਆਮ ਹਰ ਹਫਤੇ, ਮਹੀਨੇ, 20 ਦਿਨ ਬਾਅਦ ਅਖਬਾਰਾਂ ਦੇ ਉੱਤੇ, ਟੈਲੀਵਿਜ਼ਨਾਂ ਦੇ ਉੱਤੇ ਇੱਕ ਖਬਰ ਸੁਣਦੇ ਹਾਂ, ਬੜੀ ਮਾੜੀ ਖਬਰ ਸੁਣਨ ਨੂੰ ਮਿਲਦੀ ਹੈ ਕਿ 20 ਸਾਲ ਦਾ ਬੱਚਾ, 25 ਸਾਲ ਦੇ ਬੱਚੇ ਨੂੰ ਹਾਰਟ ਅਟੈਕ ਹੋ ਗਿਆ। ਇਹ ਹਾਰਟ ਅਟੈਕ ਕਿਉਂ ਹੁੰਦਾ ਉੱਥੇ ਸਾਡੇ ਵਿਦਿਆਰਥੀਆਂ ਨੂੰ?
ਹਾਰਟ ਅਟੈਕ ਦਾ ਦੇਖੋ ਕੁਝ ਤਾਂ ਹੈ ਜਿਹੜਾ ਉੱਥੋਂ ਦਾ ਹੈਲਥ ਸਿਸਟਮ ਹੈਗਾ,
ਡਿਪਰੈਸ਼ਨ ਹੈ ਕੋਈ? ਡਿਪਰੈਸ਼ਨ?
ਹੈਲਥ ਸਿਸਟਮ ਹੈ ਜਿਹੜਾ ਪਹਿਲਾਂ ਬਹੁਤੀ ਜਾਣਕਾਰੀ ਨਹੀਂ ਦਿੰਦਾ ਹੈਗਾ ਇਹ, ਕਿਉਂਕਿ ਬੜਾ ਹੀ ਉਹ ਕੁਝ ਉਹਨਾਂ ਦਾ ਸਿਸਟਮ ਬਹੁਤ ਵੱਖਰਾ ਹੈਗਾ।
ਜੀ ਜੀ
ਪਰ ਜੋ ਆਮ ਲੋਕਾਂ ਦੇ ਵਿੱਚ ਇੱਕ ਪ੍ਰਭਾਵ ਜਾਂਦਾ ਹੈਗਾ ਉੱਥੇ ਇਹ ਹੈ ਕਿ ਲੋਕ ਡਿਪਰੈਸ਼ਨ ਦੇ ਵਿੱਚ ਜਾ ਰਹੇ ਨੇਗੇ। ਜਿਹੜੇ ਨਵੇਂ ਬੱਚੇ ਜਾਂਦੇ ਨੇਗੇ, ਇਹਨਾਂ ਦੇ ਕੋਲੇ ਇੱਕ ਤਾਂ ਬੜੀ ਪਲੱਸ 2 ਕਰਕੇ ਛੋਟੀ ਉਮਰ ਦੇ ਵਿੱਚ ਜਾਂਦੇ ਨੇਗੇ, ਔਰ ਇੱਕਦਮ ਜਾ ਕੇ ਉੱਥੇ ਟਫ ਹਾਲਾਤਾਂ ਦੇ ਵਿੱਚ ਰਹਿਣਾ ਪੈਂਦਾ ਹੈਗਾ ਉਹਨਾਂ ਨੂੰ, ਪਰਿਵਾਰਾਂ ਤੋਂ ਦੂਰ, ਉੱਥੇ ਕੋਈ ਮਿਲਣਸਾਰਤਾ ਬਹੁਤ ਹੀ ਨਹੀਂ ਹੁੰਦੀ ਹੈਗੀ ਆਮ ਪਬਲਿਕ ਦੀ ਕਿਸੇ ਦੇ ਨਾਲ, ਤੇ ਕੰਮ ਕਰਕੇ ਉੱਥੇ ਬੰਦਾ ਜ਼ਿੰਦਗੀ ਜਿਉਂ ਸਕਦਾ ਹੈਗਾ।
ਜੀ ਜੀ ਜੀ
ਤੇ ਜੇ ਤੁਹਾਨੂੰ ਕੰਮ ਨਹੀਂ ਮਿਲਦਾ ਤਾਂ ਤੁਸੀਂ ਡਿਪਰੈਸ਼ਨ ਦਾ ਸ਼ਿਕਾਰ ਹੁੰਦੇ ਹੋਗੇ। ਸੋ ਇੱਕ ਇਹ ਡਿਪਰੈਸ਼ਨ, ਤੇ ਦੂਸਰਾ ਜਿਹੜਾ ਇਹ ਕੋਈ ਨਵੇਂ ਬੰਦੇ ਉੱਥੋਂ ਦੇ ਅਨਨੋਨ ਖੇਤਰ ਦੇ ਵਿੱਚ ਜਾਂਦੇ ਨੇਗੇ, ਜਦੋਂ ਉੱਥੋਂ ਦੀਆਂ ਚੀਜ਼ਾਂ, ਕਿਉਂਕਿ ਸਾਰੀਆਂ ਸਾਰੀਆਂ ਉਹ ਚੀਜ਼ਾਂ ਮਾਰਕੀਟ ਦੇ ਵਿੱਚੋਂ ਤੁਸੀਂ ਲੈਂਦੇ ਹੋਗੇ, ਕੋਈ ਤੁਹਾਡੇ ਘਰੇ ਖਾਣਾ ਨਹੀਂ ਹੈਗਾ, ਖਾਣਾ ਪੈਕਡ ਖਾਣਾ ਹੈਗਾ, ਫਰੋਜ਼ਨ ਖਾਣਾ ਹੈਗਾ ਸਾਰਾ ਉੱਥੇ ਉਹ ਵਰਤਦੇ ਨੇਗੇ। ਤੇ ਕੰਮਾਂ ਦੇ ਹਾਲਾਤ ਉੱਥੇ ਕਿਉਂਕਿ ਟਫ ਨੇਗੇ, ਇੱਕ ਪਾਸੇ ਪੜ੍ਹਨ ਵੀ ਜਾਣਾ, ਦੂਜੇ ਪਾਸੇ ਕੰਮ ਤੇ ਜਾਣਾ, ਤਾਂ ਇਹਨਾਂ ਦੇ ਹਾਲਾਤਾਂ ਦੇ ਵਿੱਚ ਕਿਤੇ ਨਾ ਕਿਤੇ ਇੱਕ ਨਸ਼ੇ ਦੀ ਵੀ ਉੱਥੇ ਕੁਝ ਐਂਟਰੀ ਹੁੰਦੀ ਹੈਗੀ। ਔਰ ਜਿਹੜੇ ਨਸ਼ੇ ਨੇ ਉੱਥੇ ਉਹ ਸਿੰਥੈਟਿਕ ਨੇਗੇ, ਔਰ ਜਿਹੜੇ ਸਿੰਥੈਟਿਕ ਨਸ਼ੇ ਨੇਗੇ ਜਾਂ ਜਿਹੜੇ ਐਡੀ ਛੋਟੀ ਉਮਰ ਦੇ ਕਿਸੇ ਬੱਚਿਆਂ ਨੂੰ ਝੱਲਣੇ ਉਹ ਵੀ ਔਖੇ ਹੁੰਦੇ ਨੇ।
ਜੀ
ਪਰ ਇਹਦੇ ਕਈ ਕਾਰਨ ਨੇਗੇ ਜਿਹੜੀ ਕਿ ਵੀ, ਪਰ ਇੱਕ ਉੱਥੇ ਇਹ ਵੀ ਗੱਲ ਹੈਗੀ ਮੌਤਾਂ ਹੋਣੀਆਂ ਸੁਭਾਵਿਕ ਨੇ, ਕਿਉਂਕਿ ਹੁਣ ਵੱਡੀ ਗਿਣਤੀ ਦੇ ਵਿੱਚ ਲੋਕ ਜਾ ਚੁੱਕੇ ਨੇਗੇ ਅਕਸਰ ਨੂੰ, ਪਰ ਜਾਣੀ ਕਿ ਉਹ ਚਰਚਾ ਦਾ ਵਿਸ਼ਾ ਵੀ ਬਣ ਜਾਂਦੀਆਂ ਨੇਗੀਆਂ।
ਜੀ ਜੀ
ਤੇ ਟਫ ਹਾਲਾਤਾਂ ਦੇ ਵਿੱਚੋਂ, ਡਿਪਰੈਸ਼ਨ ਦੇ ਵਿੱਚੋਂ, ਤੇ ਇਹੋ ਜਿਹੇ ਕੁਝ ਰਲ ਮਿਲ ਕੇ ਕਾਰਨ ਨੇਗੇ ਇਸ ਤਰ੍ਹਾਂ ਕਿ ਇਹ ਵਾਪਰਦੇ ਨੇਗੇ।
ਜੇ ਨਸ਼ੇ ਦੀ ਗੱਲ ਕਰੀਏ punjab 'ਚ, ਵੈਸੇ ਤਾਂ 4 ਹਫ਼ਤਿਆਂ 'ਚ ਪਿਛਲੀ ਸਰਕਾਰ ਨੇ ਖਤਮ ਕਰਤਾ ਸੀ, ਕਹਿੰਦੇ ਦੁਬਾਰਾ ਫਿਰ punjab 'ਚ ਨਸ਼ਾ ਕਾਫੀ ਬੋਲਬਾਲਾ ਨਸ਼ੇ ਦਾ। ਤੇ canada ਦੇ ਵਿੱਚ ਤੇ punjab ਦੇ ਨਸ਼ੇ 'ਚ ਕਿੰਨਾ ਕੁ ਫਰਕ ਹੈ? ਉੱਥੇ ਸਰਕਾਰਾਂ ਨਸ਼ਾ ਰੋਕਣ ਦੇ ਲਈ ਸੁਚੇਤ ਨਹੀਂ ਜਾਂ ਕਿਉਂ ਨਹੀਂ ਰੋਕਣਾ ਚਾਹੁੰਦੀਆਂ, ਕੀ ਕਾਰਨ ਨੇ ਨਸ਼ਾ?
ਜਿਹੜਾ ਉਹਨਾਂ ਮੁਲਕਾਂ ਦਾ ਸਿਸਟਮ ਬੰਦੇ ਨੂੰ ਕਾਫੀ ਆਜ਼ਾਦੀ ਦਿੰਦਾ ਹੈ।
ਜੀ।
ਉਹ ਨਸ਼ਿਆਂ ਦੇ ਵਾਸਤੇ ਇੱਕ ਬੈਲੈਂਸ ਤਰੀਕੇ ਦੇ ਨਾਲ ਵੀ ਉਹ ਇਜਾਜ਼ਤ ਦਿੰਦਾ, ਜਿਵੇਂ 2.5 ਗ੍ਰਾਮ ਤੱਕ ਕਿਸੇ ਨੂੰ ਕੋਕੀਨ ਵਗੈਰਾ ਜਾਂ ਕੁਝ ਇਸ ਤਰ੍ਹਾਂ ਦੇ ਨਸ਼ੇ ਵੀ ਰੱਖਣ ਨੂੰ।
ਜੀ
ਗਾਂਜਾ ਉੱਥੇ ਲਗਭਗ ਖੁੱਲ੍ਹਾ ਹੈਗਾ ਤੇ ਹਾਲਾਂਕਿ ਆਮ ਪਬਲਿਕ ਦੇ ਵਿੱਚ ਦਿਖਾਈ ਤੇ ਉੱਥੇ ਨਹੀਂ ਦਿੰਦਾ ਹੈਗਾ ਉਹ, ਕਿਉਂਕਿ ਉੱਥੋਂ ਦਾ ਜਿਹੜਾ ਮਾਹੌਲ ਹੈਗਾ ਉਹ ਸਿਰਫ ਘਰਾਂ ਦੇ ਅੰਦਰ ਦਾ ਮਾਹੌਲ ਹੈ।
ਜੀ
ਕੋਈ ਉੱਥੇ ਨਸ਼ੇ ਖਾ ਕੇ ਮਾਰਕੀਟਾਂ ਦੇ ਵਿੱਚ ਤਾਂ ਨਹੀਂ।
ਜੀ
ਹਾਂ, ਕੁਝ ਮਾਰਕੀਟਾਂ ਨੇ ਜਿੱਥੇ ਕਿਤੇ ਇਹ ਦਿਖਾਈ ਦਿੰਦੇ ਨੇਗੇ, ਆਮ ਪਬਲਿਕ ਪਲੇਸਾਂ ਦੇ ਉੱਤੇ ਉੱਥੇ ਨਹੀਂ ਬੰਦਾ ਜਾ ਸਕਦਾ ਹੈਗਾ, ਕਿਉਂਕਿ ਉੱਥੇ ਜੁਰਮਾਨੇ ਲੱਗਦੇ ਨੇਗੇ, ਟਿਕਟਾਂ ਉਹਦੀ ਕੱਟ ਦਿੱਤੀਆਂ ਜਾਂਦੀਆਂ ਨੇਗੀਆਂ, ਪੁਲਿਸ ਨਿਗਾਹ ਰੱਖਦੀ ਹੈਗੀ।
ਜੀ
ਸੋ ਪਰ ਇਹ ਘਰਾਂ ਦੇ ਅੰਦਰ ਦੇ ਵਿੱਚ ਹੀ ਲੋਕ ਡਿਪਰੈਸ ਹੋਏ, ਉੱਥੇ ਹੀ ਇਹ ਚੀਜ਼ਾਂ ਕਰਦੇ ਰਹੇ, ਉੱਥੇ ਹੀ ਮਤਲਬ ਇਸ ਤਰ੍ਹਾਂ ਦੇ ਹਾਲਾਤ ਵਾਪਰਦੇ ਨੇਗੇ। ਜਿਹੜੇ ਹਾਰਟ ਅਟੈਕ ਹੁੰਦੇ ਨੇ, ਕੋਈ ਚੱਕਣ ਵਾਲਾ ਨਹੀਂ ਹੁੰਦਾ ਮੌਕੇ ਦੇ ਉੱਤੇ ਕਿਸੇ ਨੂੰ, ਨਾ ਹੀ ਕਿਸੇ ਕੋਲੇ ਵਕਤ ਹੁੰਦਾ ਹੈਗਾ।
ਜੀ
ਸੋ ਉੱਥੇ ਹਰ ਬੰਦਾ ਆਪਣੀ ਜੰਗ ਲੜਦਾ ਹੈਗਾ। ਇਹੋ ਜਿਹੀਆਂ ਚੀਜ਼ਾਂ ਦੇ ਵਿੱਚੋਂ ਜਾਣੀ ਕਿ ਵੀ ਸਰਕਾਰਾਂ ਦੀ ਆਜ਼ਾਦੀ ਦੇ ਕਾਰਨ ਤੇ ਉੱਥੋਂ ਦੀ ਇੱਕ ਸਿੱਖਿਆ ਸਿਸਟਮ ਵੀ ਬੜਾ ਕੁਝ ਇਸ ਤਰ੍ਹਾਂ ਦਾ ਹੈਗਾ, ਜਿਹਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਸਿਖਾਈਆਂ ਜਾਂਦੀਆਂ, ਪਰ ਆਪਣੇ ਤਾਂ ਆਪਾਂ ਨਹੀਂ ਸਮਝਦੇ ਕਿ ਇਹ ਚੀਜ਼ਾਂ ਸਿਖਾਈਆਂ ਜਾਣ, ਪਰ ਜਦੋਂ ਤੁਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਸਿਖਾਈਆਂ ਤਾਂ ਸਿੱਖਦਿਆਂ ਤੋਂ ਵਿੱਚ ਹੀ ਇਹ ਬੱਚੇ ਇਹਨਾਂ ਪਾਸਿਆਂ 'ਚ ਪੈ ਜਾਂਦੇ ਨੇਗੇ।
ਜੀ। ਪੱਖੋ ਸਾਹਿਬ, ਉੱਥੋਂ ਦੀ ਸਿੱਖਿਆ ਨੀਤੀ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਕੁਝ ਦੱਸੋ, ਤੁਸੀਂ ਨੋਟ ਕੀਤੀ ਹੋਣੀ ਹੈ ਉੱਥੇ ਕੋਈ ਗੱਲ।
ਜਿਹੜੀ ਸਿੱਖਿਆ ਨੀਤੀ ਹੈਗੀ, ਸਾਡੇ ਲੋਕ ਜਾਂਦੇ ਨੇਗੇ ਜਾਂ ਸ਼ੁਰੂਆਤੀ ਦੌਰ ਤੇ ਸਮਝ ਨਹੀਂ ਪਾਉਂਦੇ ਹਨਗੇ। ਸਿੱਖਿਆ ਨੀਤੀ ਦੋ ਤਰ੍ਹਾਂ ਦੀ ਹੈਗੀ, ਇੱਕ ਤਾਂ ਜਿਹੜੇ ਆਪਣੇ ਬੱਚੇ ਜਾਂਦੇ ਨੇਗੇ ਪਲੱਸ 2 ਤੋਂ ਬਾਅਦ, ਇੱਕ ਸਿੱਖਿਆ ਨੀਤੀ ਉੱਥੋਂ ਜਿਹੜੀ ਸ਼ੁਰੂਆਤੀ ਦੌਰ ਦੀ ਹੁੰਦੀ ਹੈਗੀ ਬੱਚਿਆਂ ਦੀ, ਛੋਟੇ ਬਚਪਨ ਵਾਲੇ ਬੱਚਿਆਂ ਦੀ ਹੁੰਦੀ ਹੈਗੀ, ਉਹ ਸਿੱਖਿਆ ਨੀਤੀ ਜਿਹੜੀ ਬੜੀ ਕਰੂਅਲ ਹੈਗੀ।
ਜੀ ਜੀ। ਟੋਟਲੀ ਡਿਫਰੈਂਟ ਹੈ ਇੱਥੋਂ ਨਾਲੋਂ। ਜੀ
ਹਾਂ, ਉੱਥੋਂ ਦੀ ਉਹ ਬੱਚੇ ਨੂੰ ਇੰਨੀ ਆਜ਼ਾਦੀ ਦਿੰਦੇ ਨੇਗੇ ਕਿ ਉਹ ਹਰ ਬੱਚੇ ਨੂੰ ਇਹ ਪੁੱਛਿਆ ਜਾਂਦਾ ਕਿ ਤੇਰੇ ਕਿਸ ਤਰ੍ਹਾਂ ਦੇ ਸ਼ੌਂਕ ਨੇ।
ਜੀ
ਅੱਜ ਉਹ ਇੱਕ ਅੱਜ ਕੱਲ੍ਹ ਚੱਲਦਾ LGBT ਵਗੈਰਾ, ਪਤਾ ਨਹੀਂ ਇਹ ਮੰਨ ਲਓ ਮੁੰਡੇ ਨਾਲ ਮੁੰਡੇ ਨੇ ਵਿਆਹ ਕਰਵਾਉਣਾ, ਕੁੜੀ ਨਾਲ ਕੁੜੀ ਨੇ ਵਿਆਹ ਕਰਵਾਉਣਾ। ਉੱਥੇ ਦੇ ਟੀਚਰ ਬੱਚਿਆਂ ਦੇ ਇਹ ਸੁਭਾਅ ਨੂੰ ਜਾਣਨ ਦੀ ਕੋਸ਼ਿਸ਼ ਕਰਦੇ ਨੇਗੇ ਕਿ ਉਹਨਾਂ ਬੱਚਿਆਂ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਤਾਂ ਨਹੀਂ।
ਜੀ
ਜੇ ਕੋਈ ਇਸ ਤਰ੍ਹਾਂ ਦੀ ਗੱਲ ਆਉਂਦੀ ਹੈ ਤਾਂ ਉਹ ਅੱਗੇ ਸਿਫਾਰਿਸ਼ ਕਰਦੇ ਨੇ ਕਿ ਇਹ ਬੱਚਾ ਇਸ ਤਰ੍ਹਾਂ ਦਾ ਗਾ, ਔਰ ਜੇ ਬੱਚਾ ਉੱਥੇ ਇਸ ਤਰ੍ਹਾਂ ਚੀਜ਼ਾਂ ਪ੍ਰਤੀ ਸਿਲੈਕਟ ਕਰ ਲੈਂਦਾ ਗਾ ਤਾਂ ਸਰਕਾਰ ਉਹਨਾਂ ਨੂੰ ਹਰ ਤਰ੍ਹਾਂ ਦੀ ਮਦਦ ਕਰਦੀ ਹੈਗੀ ਉਸ ਚੀਜ਼ ਦੇ ਵਿੱਚ ਜਾਣ ਦੀ।
ਜੀ
ਇਹ ਬੜਾ ਕਰੂਅਲ ਫੈਕਟਰ ਹੈ ਜਿਹੜਾ ਸਾਡੇ ਸਮਾਜ ਨੂੰ ਬਰਦਾਸ਼ਤ ਨਹੀਂ, ਉਹਨਾਂ ਨੂੰ ਬਰਦਾਸ਼ਤ ਹੋਣਾ ਹੈਗਾ।
ਜੀ।
ਤੇ ਦੂਸਰੇ ਜਿਹੜੇ ਉਹ ਵੱਡੀਆਂ ਕਲਾਸਾਂ ਦੇ ਵਿੱਚ ਉੱਥੇ ਜਾ ਕੇ ਬੱਚੇ ਵੈਸੇ ਹੀ ਆਜ਼ਾਦ ਹੋ ਜਾਂਦੇ ਨੇ, ਕਿਉਂਕਿ ਇੱਥੇ ਤਾਂ ਮਾਂ ਪਿਓ ਦੀ ਨਿਗਾਹ ਹੁੰਦੀ ਹੈਗੀ, ਉੱਥੇ ਕਿਸੇ ਦੀ ਨਿਗਾਹ ਨਹੀਂ ਹੁੰਦੀ ਹੈਗੀ।
ਜੀ। ਜੀ ਜੀ।
ਉੱਥੇ ਓਪਨ ਸਮਾਜ ਹੈਗਾ ਤੇ ਉਸ ਓਪਨ ਸਮਾਜ ਦੇ ਵਿੱਚ ਜਾ ਕੇ ਐਜੂਕੇਸ਼ਨ ਲੈਣੀ, ਉਹ ਹੁਣ ਬੱਚੇ ਦੇ ਉੱਤੇ ਨਿਰਭਰ ਕਰਦਾ ਹੈਗਾ ਕਿ ਉਹ ਕਿੰਨਾ ਸਟੇਬਲ ਕਰਦਾ ਆਪਣੇ ਆਪ ਨੂੰ।
ਜੀ।
ਤੇ ਜੇ ਉਹ ਇਹਨਾਂ ਚੀਜ਼ਾਂ ਨੂੰ ਸਮਝਦਾ ਹੈਗਾ, ਕਿਤੇ ਮਾੜੀ ਮੋਟੀ ਮੈਚਿਓਰਿਟੀ ਹੈ, ਫਿਰ ਤਾਂ ਉਹ ਠੀਕ ਰਹਿੰਦਾ ਹੈਗਾ। ਪਰ ਜੇ ਉਸ ਬੱਚੇ ਦੇ ਵਿੱਚ ਮੈਚਿਓਰਿਟੀ ਨਹੀਂ ਤਾਂ ਉਹ ਖੁੱਲ੍ਹੇ ਸਮਾਜ ਦੇ ਵਿੱਚ ਜਾ ਕੇ ਬੱਚਾ ਰੁਲ ਵੀ ਜਾਂਦਾ ਹੈਗਾ ਤੇ ਸ਼ਾਇਦ ਗਲਤ ਰਸਤੇ ਵੀ ਚੁਣ ਲੈਂਦਾ ਹੈਗਾ। ਇਹ ਉੱਥੋਂ ਦੇ ਐਜੂਕੇਸ਼ਨ ਦੇ ਪੱਖ ਨੇ ਕਿ ਉੱਥੇ ਆਜ਼ਾਦੀ ਬਹੁਤ ਜ਼ਿਆਦਾ ਹੈਗੀ ਤੇ ਸੋ ਇਹਨਾਂ ਦੇ ਸਾਈਡ ਇਫੈਕਟ ਚੁੱਕਦੇ ਨੇ ਕਿ ਜਿਵੇਂ ਸਿੱਖਿਆ ਵੀ ਮਤਲਬ ਨਸ਼ਿਆਂ ਦੀ ਤੱਕ ਦਿੱਤੀ ਜਾਂਦੀ, ਤੁਸੀਂ ਕਿਸ ਤਰ੍ਹਾਂ ਵਰਤਣਾ, ਤੁਸੀਂ ਬੱਚੇ ਨੂੰ ਕਿਵੇਂ ਸਿੱਖਿਆ ਦਿਓਗੇ, ਉਹਨਾਂ ਨੂੰ ਤਾਂ ਲੱਗਦਾ ਨਹੀਂਗਾ, ਪਰ ਆਪਣਾ ਸਮਾਜ ਤੇ ਨਹੀਂ ਮੇਰੇ ਖਿਆਲ ਵਿੱਚ ਉਸ ਦੇ ਯੋਗ, ਤੇ ਵੀ ਇਹ ਸਾਈਡ ਇਫੈਕਟ ਨੇ ਉੱਥੋਂ ਦੇ ਐਜੂਕੇਸ਼ਨ ਸਿਸਟਮ ਦੇ।
ਜੀ। ਜੀ ਜੀ ਜੀ। ਪੱਖੋ ਸਾਹਿਬ, ਤੁਸੀਂ ਇੱਧਰ ਉੱਧਰ ਵੀ ਘੁੰਮੇ ਹੋਵੋਗੇ, ਉੱਥੇ ਘੁੰਮਣ ਵਾਲੀਆਂ ਬੜੀਆਂ ਥਾਵਾਂ ਨੇ, ਤੇ ਉੱਥੋਂ ਦੇ ਟਰਾਂਸਪੋਰਟ ਸਿਸਟਮ ਤੇ ਭਾਰਤ ਦੇ ਟਰਾਂਸਪੋਰਟ ਸਿਸਟਮ ਦੇ ਵਿੱਚ ਕੀ ਅੰਤਰ ਦੇਖਿਆ?
ਹਾਂ, ਅਸਲ ਦੇ ਵਿੱਚ ਜਿਹੜਾ ਸਵਰਗ ਹੈ ਨਾ ਉੱਥੋਂ ਦਾ, ਇਹਨਾਂ ਚੀਜ਼ਾਂ 'ਚ ਦੇਖਿਆ ਜਾਂਦਾ ਹੈ।
ਜੀ।
ਉੱਥੇ ਜਿਹੜਾ ਟਰਾਂਸਪੋਰਟ ਸਿਸਟਮ ਹੀ ਨਹੀਂ, ਬਲਕਿ ਉੱਥੇ ਬੰਦਿਆਂ ਦੀ ਮਾਨਸਿਕਤਾ ਜਿਹੜੇ ਉਹਨਾਂ ਲੋਕਾਂ ਦੀ ਹੈਗੀ, ਉਹ ਇੰਨੀ ਜਾ ਚੁੱਕੀ ਆ, ਮਾਈਂਡ ਸੈਟ ਹੋ ਚੁੱਕੇ ਨੇ ਕਿ ਉਹ ਲੋਕ ਕਾਨੂੰਨ ਤੋਂ ਬਾਹਰ ਜਾਣਾ ਹੀ ਨਹੀਂ ਚਾਹੁੰਦੇ।
ਜੀ।
ਜਿਵੇਂ ਸਾਡੇ ਲੋਕ ਕਾਨੂੰਨ ਦੇ ਵਿੱਚ ਵੜਨਾ ਹੀ ਨਹੀਂ ਚਾਹੁੰਦੇ।
ਜੀ, ਟੋਟਲੀ ਉਲਟ ਹੈਗਾ। ਜੀ।
ਹਾਂ, ਕਿਉਂਕਿ ਸਾਡੇ ਲੋਕਾਂ ਨੂੰ ਮੰਨ ਲਓ ਹਰ ਥਾਂ ਦੇ ਉੱਤੇ ਹੁੜਦੰਗ ਮਚਾਉਣਾ ਜਰਨਲ ਹੈ ਸਾਡੇ ਇੱਥੇ, ਤੇ ਜਿਵੇਂ ਸਾਡਾ ਜਿਵੇਂ ਕਿ ਸੁਭਾਵਿਕ ਵਰਤਾਰਾ ਹੈ, ਪਰ ਉੱਥੋਂ ਦੇ ਲੋਕਾਂ ਦਾ ਸੁਭਾਵਿਕ ਵਰਤਾਰਾ ਹੈ ਕਿ ਕਾਨੂੰਨ ਦੀ ਪਾਲਣਾ ਕਰੋ। ਹੁਣ ਉੱਥੇ ਜੋ ਟਰਾਂਸਪੋਰਟ ਸਿਸਟਮ ਹੈਗਾ ਉਹਦੇ ਵਿੱਚੋਂ ਉਪਜਦਾ ਹੈਗਾ।
ਜੀ।
ਉੱਥੇ ਜਿੱਥੇ ਵੀ ਮਤਲਬ ਸੜਕਾਂ ਦੇ ਉੱਤੇ ਕੋਈ ਸਾਈਨ ਬਣਾਏ ਹੋਏ ਨੇਗੇ, ਕਿਉਂਕਿ ਬੜਾ ਉਹਨਾਂ ਦਾ ਡਿਵੈਲਪਡ ਕੰਟਰੀ ਨੇਗੇ, ਜਿਹੜੇ ਸੜਕਾਂ ਨੇਗੀਆਂ 5-5 6-6 ਲੇਨ 10-10 ਲੇਨ ਦੀਆਂ ਸੜਕਾਂ ਨੇਗੀਆਂ ਉੱਥੇ। ਆਮ ਸੜਕ ਵੀ ਮਤਲਬ ਤਿੰਨ ਲੇਨਾਂ ਹੁੰਦੀਆਂ ਨੇਗੀਆਂ, ਜਿਸ ਨੇ ਖੱਬੇ ਮੁੜਨਾ ਤਾਂ ਉਹ ਖੱਬੇ ਪਾਸੇ ਵਾਲੀ ਲੇਨ 'ਚ ਹੀ ਚੱਲੂਗਾ, ਜਿਹਨੇ ਸੱਜੇ ਪਾਸੇ ਮੁੜਨਾ ਉਹਨੇ ਸੱਜੇ ਪਾਸੇ ਵਾਲੀ ਲੇਨ 'ਚ ਚੱਲੂਗਾ, ਜਿਹਨੇ ਮਤਲਬ ਅੱਗੇ ਸਿੱਧਾ ਜਾਣਾ ਹੈਗਾ ਤਾਂ ਉਹ ਵਿਚਾਲੜੀ ਲੇਨ 'ਚ ਚੱਲਦਾ ਹੈਗਾ। ਤੇ ਜਦੋਂ ਵੀ ਕਿਤੇ ਉੱਥੇ ਚੌਂਕ ਕਿਤੇ ਨਹੀਂ ਬਣਾਏ ਹੋਏ ਹਨਗੇ ਤੇ ਲਾਈਟਾਂ ਲੱਗੀਆਂ ਹੋਈਆਂ ਨੇਗੀਆਂ, ਲੋਕ ਉਹਨਾਂ ਲਾਈਟਾਂ ਦੀ ਪਾਲਣਾ ਕਰਦੇ ਨੇਗੇ। ਜਿਹੜੇ ਪੈਦਲ ਜਾਣ ਵਾਲੇ ਲੋਕ ਨੇਗੇ ਉਹਨਾਂ ਨੂੰ ਪਹਿਲ ਦਿੱਤੀ ਜਾਂਦੀ ਹੈ ਕਿ ਜਿੱਥੇ ਉਹਨਾਂ ਪੈਦਲ ਲੰਘਣ ਵਾਲੇ ਲੋਕਾਂ ਵਾਸਤੇ ਥਾਵਾਂ ਬਣਾਈਆਂ ਹੋਈਆਂ, ਜਦੋਂ ਵੀ ਕੋਈ ਉੱਥੇ ਹੁੰਦਾ ਤਾਂ ਉਹਨਾਂ ਨੇ ਦੇਖ ਕੇ ਗੱਡੀਆਂ ਰੋਕ ਲੈਂਦੇ ਨੇ। ਕੋਈ ਵਿਅਕਤੀ ਪੈਦਲ ਲੰਘਣ ਵਾਲਾ ਹੈਗਾ ਤਾਂ ਸਾਰੀ ਦੀ ਸਾਰੀ ਟਰਾਂਸਪੋਰਟ ਰੁਕ ਜਾਂਦੀ ਹੈਗੀ। ਤੇ ਕਿਸੇ ਛੋਟੀ ਗਲੀ ਦੇ ਵਿੱਚੋਂ ਵੀ ਕੋਈ ਬੰਦਾ ਵੱਡੀ ਗਲੀ ਦੇ ਉੱਤੇ ਚੜ੍ਹਦਾ ਹੈਗਾ ਤਾਂ ਉੱਥੇ ਹਰ ਥਾਂ ਦੇ ਉੱਤੇ ਸਾਈਨ ਲੱਗਿਆ ਹੁੰਦਾ ਸਟਾਪ ਦਾ, ਔਰ ਉੱਥੇ 3 ਸਕਿੰਟ ਹਰ ਗੱਡੀ ਰੁਕਦੀ ਹੈਗੀ, ਔਰ ਉਸ ਚਾਹੇ ਕੋਈ ਮੂਹਰੇ ਆਉਂਦਾ ਚਾਹੇ ਨਾ ਆਉਂਦਾ ਹੈਗਾ। ਤੇ ਇਸੇ ਤਰ੍ਹਾਂ ਲਾਈਟਾਂ ਦੇ ਉੱਤੇ ਮਤਲਬ ਖੇਤਾਂ ਦੇ ਵਿੱਚ ਵੀ ਜਿੱਥੇ ਕਿਤੇ ਲਾਈਟਾਂ ਲੱਗੀਆਂ ਪਈਆਂ ਮੋੜਾਂ ਦੇ ਉੱਤੇ, ਤਾਂ ਲੋਕ ਉੱਥੇ ਪਾਲਣ ਕਰਦੇ, ਹਾਲਾਂਕਿ ਮੂਹਰੇ ਕੋਈ ਵੀ ਨਹੀਂ ਗੱਡੀ ਹੁੰਦੀ ਹੈਗੀ, ਚਾਹੇ ਰਾਤ ਨੂੰ ਹੈਗੀ। ਯਾਨੀ ਕਿ ਵੀ ਉਹਨਾਂ ਲੋਕਾਂ ਦਾ ਇੱਕ ਮਾਈਂਡ ਸੈਟ ਹੈ। ਉੱਥੇ ਸਾਡੇ ਲੋਕਾਂ ਦਾ ਵੀ ਮਾਈਂਡ ਸੈਟ ਇਹ ਹੈਗਾ 95% ਦਾ, ਪਰ ਇੱਕ ਛੋਟੀ ਜਿਹੀ ਪੀੜ੍ਹੀ ਹੈਗੀ ਵਿਦੇਸ਼ੀਆਂ ਦੀ, ਮੰਨ ਲਓ ਸਾਰਿਆਂ ਦੀ, ਉਹਦੇ ਵਿੱਚ ਆਪਣੇ ਲੋਕ ਵੀ ਆ ਜਾਂਦੇ ਨੇ, ਆਪਣੇ ਲੋਕ ਥੋੜ੍ਹਾ ਜ਼ਿਆਦਾ ਆਪਾਂ ਨੂੰ ਦਿਸਦੇ ਨੇਗੇ, ਤੇ ਵੀ ਉਹ ਜਿਹੜੇ ਇਹਨਾਂ ਕਾਨੂੰਨਾਂ ਨੂੰ ਤੋੜਦੇ ਨੇ, ਕੋਸ਼ਿਸ਼ ਉਹਨਾਂ ਦੀ ਜੀ ਕਰਦਾ ਹੈਗਾ, ਤੇ ਜਾਣੀ ਕਿ ਵੀ ਉਹ ਚੀਜ਼ਾਂ ਜ਼ਰੂਰ ਨੇ, ਪਰ ਜਾਣੀ ਕਿ ਉੱਥੇ ਇਹ ਲੋਕਾਂ ਦਾ ਮਾਈਂਡ ਸੈਟ ਹੀ ਇੰਨਾ ਵਧੀਆ ਹੋਇਆ ਹੈ ਕਿ ਲੋਕ ਕਾਨੂੰਨ ਦੀ ਪਾਲਣਾ ਕਰਦੇ ਆ, ਉਹ ਟਰਾਂਸਪੋਰਟ ਸਿਸਟਮ ਉਹਦੇ ਵਿੱਚੋਂ ਉਪਜਦਾ ਹੈਗਾ। ਸੋ ਜਾਣੀ ਕਿ ਵੀ ਉਹਨਾਂ ਦੀ ਸਹੂਲਤਾਂ ਹੀ ਵਧੀਆ ਨੇਗੀਆਂ ਤੇ ਲੋਕਾਂ ਦਾ ਦਿਮਾਗੀ ਲੈਵਲ ਵੀ ਉਸੇ ਤਰ੍ਹਾਂ ਦਾ ਬਣਿਆ ਹੋਇਆ।
ਜੀ। ਇੱਕ ਪੱਖੋਂ ਸਭ ਉੱਥੇ ਪੁਰਾਣੇ ਬਹੁਤ ਸਮੇਂ ਦੇ ਪੰਜਾਬੀ ਵੀ ਗਏ ਹੋਏ ਨੇ, ਕੁਛ ਹੁਣ ਨਵੇਂ ਗਏ ਨੇ, ਨਵੇਂ ਜਾ ਵੀ ਰਹੇ ਨੇ, ਉਹਨਾਂ 'ਚ ਤੁਸੀਂ ਕੋਈ ਅੰਤਰ ਦੇਖਿਆ?
ਹਾਂ, ਜਿਹੜੇ ਪੁਰਾਣੇ ਪੰਜਾਬੀ ਗਏ ਨੇਗੇ ਇਹ ਉਸ ਵਧੀਆ ਦੌਰ ਦੇ ਵਿੱਚ ਗਏ ਹੋਏ ਨੇ ਜਦੋਂ ਉੱਥੋਂ ਦੀ ਇਕੋਨਮੀ ਸਟਰੋਂਗ ਸੀ। ਇਕੋਨਮੀ ਤਾਂ ਚਾਹੇ ਅੱਜ ਵੀ ਸਟਰੋਂਗ ਹੈ, ਪਰ ਅੱਜ ਕੱਲ੍ਹ ਉੱਥੇ ਜਾਣੀ ਕਿ ਕਿਉਂਕਿ ਇਹ ਵੱਡੇ ਪੱਧਰ ਦੇ ਉੱਤੇ ਰਿਸੈਸ਼ਨ ਆਉਣ ਤੋਂ ਬਾਅਦ ਪੈਸੇ ਦਾ ਇਨਫਲੇਸ਼ਨ ਵਧਣ ਕਾਰਨ ਖਰਚੇ ਵੱਧ ਗਏ ਹੈਗੇ, ਆਮਦਨ ਦੀ ਥੋੜ੍ਹੀ ਮਤਲਬ ਕਮੀ ਆਈ ਹੈਗੀ। ਜਿਹੜੇ ਪੁਰਾਣੇ ਲੋਕਾਂ ਨੇ ਉਹ 2-3 ਮਤਲਬ ਜਿਹੜੇ ਉੱਥੋਂ ਦੇ ਉਭਾਰ ਦੇਖੇ ਨੇਗੇ ਪੈਸੇ ਦੇ, ਉਹਦੇ ਵਿੱਚ ਦੀ ਲੰਘ ਗਏ।
ਜੀ।
ਸ਼ੁਰੂਆਤੀ ਦੌਰ ਦੇ ਵਿੱਚ ਉਹ ਸਫਲ ਹੋਏ, ਬਾਅਦ ਵਿੱਚ ਕਿਉਂਕਿ ਸਾਡੇ ਲੋਕਾਂ ਨੂੰ ਪ੍ਰਾਪਰਟੀਆਂ ਜੋੜਨ ਦਾ ਜਾਂ ਪ੍ਰਾਪਰਟੀਆਂ ਬਣਾਉਣ ਦਾ ਸੁਭਾਅ ਹੈਗਾ, ਔਰ ਉਹਨਾਂ ਦੌਰਾਂ ਦੇ ਵਿੱਚ ਸਾਡੇ ਲੋਕਾਂ ਨੇ ਪ੍ਰਾਪਰਟੀਆਂ ਖਰੀਦੀਆਂ, ਬਾਅਦ ਦੇ ਵਿੱਚ ਉਹਦੇ ਵਿੱਚ ਬੜੇ ਬੂਸਟ ਮਿਲੇ ਉਹਨਾਂ ਨੂੰ, ਔਰ ਉਹਨਾਂ ਨੇ ਉਹਦੇ ਵਿੱਚ ਉਹਨਾਂ ਨੂੰ ਮਤਲਬ ਕਰੋੜਾਂ ਡਾਲਰਾਂ ਦੀ ਖੇਡ ਦੇ ਵਿੱਚ ਉਹ ਸ਼ਾਮਲ ਹੋਏ ਔਰ ਵੱਡੇ ਹੋਏ। ਔਰ ਟਰੱਕਾਂ ਦੇ ਕਾਰੋਬਾਰ ਦੇ ਵਿੱਚ ਸਾਡੇ ਲੋਕ ਬੜੇ ਵੱਡੇ ਪੱਧਰ ਦੇ ਉੱਤੇ ਗਏ ਤੇ ਉਸ ਦੇ ਵਿੱਚੋਂ ਵੀ ਲੋਕਾਂ ਨੇ ਬੜਾ ਪੈਸਾ ਬਣਾਇਆ ਜਿਹੜੇ ਪੁਰਾਣੇ ਲੋਕਾਂ ਨੇ ਹੈਗੇ, ਔਰ ਉਹ ਉੱਥੋਂ ਦੇ ਬਹੁਤ ਹੀ ਵੱਡੇ ਸਫਲ ਬਿਜ਼ਨਸਮੈਨ ਅਖਵਾਉਣ ਲੱਗੇ ਨੇਗੇ, ਉੱਥੋਂ ਦੇ ਸਫਲ ਲੋਕਾਂ ਦੇ ਵਿੱਚ ਉਹ ਬੈਠਦੇ ਨੇਗੇ ਤੇ ਉਹ ਉਹਨਾਂ ਦੀਆਂ ਜਿਹੜੀਆਂ ਬਹੁਤਿਆਂ ਦੀ ਕੰਡੀਸ਼ਨ ਵਧੀਆ ਹੈਗੀ ਉਹਨਾਂ ਲੋਕਾਂ ਦੀ, ਕਿਉਂਕਿ ਉਹ ਜਿਹੜਾ ਸ਼ੁਰੂਆਤੀ ਦੌਰ ਕੋਈ ਹੰਢਾ ਚੁੱਕੇ ਨੇ, ਉਹਦੇ ਚੋਂ ਲੰਘ ਕੇ ਉਹਨਾਂ ਨੇ ਦੋ ਤਿੰਨ ਦੌਰ ਵਧੀਆ ਬੂਸਟ ਵਾਲੇ ਦੇਖੇ ਨੇ।
ਜੀ ਜੀ
ਪਰ ਜਿਹੜੇ ਨਵੇਂ ਜਾ ਰਹੇ ਨੇਗੇ, ਕਿਉਂਕਿ ਇਹ ਜਾ ਰਹੇ ਨੇ ਮਹਿੰਗਾਈ ਦੇ ਦੌਰ ਦੇ ਵਿੱਚ, ਜਿਉਂ-ਜਿਉਂ ਬਿਜ਼ਨਸ ਦੁਨੀਆ ਦਾ ਮਤਲਬ ਉੱਥੇ, ਕਿਉਂਕਿ ਇਹ ਐਕਸਪੈਰੀਮੈਂਟ ਜ਼ੋਨ ਨੇਗੇ ਉੱਥੇ, ਉਹ ਹੁਣ ਕਿਉਂਕਿ ਹਰ ਚੀਜ਼ ਨੂੰ ਕਾਰੋਬਾਰ ਬਣਾ ਦਿੱਤਾ ਗਿਆ ਹੈਗਾ।
ਜੀ
ਜਿਹੜੇ ਘਰ ਉੱਥੇ ਕਦੇ ਲੱਖ 2 ਲੱਖ ਡਾਲਰ ਦੇ ਮਿਲਦੇ ਸੀ, ਅੱਜ ਕੱਲ੍ਹ 10 ਲੱਖ ਡਾਲਰ, 12 ਲੱਖ ਡਾਲਰ, 20 ਲੱਖ ਡਾਲਰ ਇਸ ਤਰ੍ਹਾਂ ਮਿਲਦੇ ਨੇ। ਹੁਣ ਨਵੇਂ ਬੱਚਿਆਂ ਨੇ ਜਾ ਕੇ ਉੱਥੇ ਇਹਨਾਂ ਨੂੰ ਗਰੋਸਰੀ ਦੇ ਖਰਚੇ ਵੀ ਪੂਰੇ ਕਰਨ ਵਾਸਤੇ ਸੰਘਰਸ਼ ਕਰਨਾ ਪੈਂਦਾ ਹੈਗਾ, ਤੇ ਜਿਹੜੀ ਉਹਨਾਂ ਦੀ ਇਨਕਮ ਹੈਗੀ ਉਹ ਹਲੇ ਕਿਤੇ ਥੱਲੇ ਨੂੰ ਆਈ ਹੈਗੀ, ਉੱਪਰ ਨਹੀਂ ਗਈ ਹੈਗੀ। ਪੁਰਾਣਿਆਂ ਦੇ ਕੋਲ ਤਾਂ ਜ਼ਰੂਰ ਹੋਣਗੇ ਕਿਉਂਕਿ ਉਹਨਾਂ ਦੇ ਇਨਕਮ ਸੋਰਸ ਬਣ ਗਏ ਨੇਗੇ, ਤੇ ਪਰ ਜਿਹੜੇ ਨਵਿਆਂ ਵਾਸਤੇ ਤਾਂ ਵਿਚਾਰੇ ਇੱਧਰੋਂ ਕੁਝ ਪੈਸਾ ਲੈ ਕੇ ਜਾਂਦੇ ਨੇਗੇ, ਸੋ ਉਹ ਸੰਘਰਸ਼ ਦੇ ਦੌਰ ਦੇ ਵਿੱਚ ਫਸ ਜਾਂਦੇ ਨੇਗੇ ਤੇ ਉਹਨਾਂ ਨੂੰ ਇਸ ਇਕੋਨਮੀ ਦੇ ਵਿੱਚ ਸੈੱਟ ਹੋਣ ਦੇ ਲਈ ਘੱਟੋ ਘੱਟ 10-15 ਸਾਲ ਦਾ ਸਮਾਂ ਲੱਗੂਗਾ, ਜਿੱਥੇ ਪਹਿਲਾਂ 2-2 3-3 ਸਾਲ ਦੇ ਵਿੱਚ ਵੀ ਲੋਕ ਕਾਮਯਾਬ ਹੋਏ ਨੇਗੇ, ਕਿਉਂਕਿ ਪਹਿਲਾਂ ਤਾਂ ਕੰਮ ਹੀ ਬਹੁਤ ਜ਼ਿਆਦਾ ਮਿਲਦਾ ਸੀ ਤੇ ਹੁਣ ਕੰਮ ਭਾਲਣਾ ਪੈਂਦਾ, ਤੇ ਬਲਕਿ ਉਹਦੇ ਵਿੱਚ ਲੁੱਟ ਵੀ ਮੰਨ ਲਓ ਥੋੜ੍ਹੀ ਬਹੁਤੀ ਸ਼ੁਰੂਆਤ ਹੋ ਗਈ ਹੈਗੀ, ਕਿਉਂਕਿ ਬਹੁਤੇ ਕਾਰੋਬਾਰਾਂ ਤੇ ਸਾਡੇ ਲੋਕ ਕਾਬਜ਼ ਹੋ ਗਏ ਨੇਗੇ, ਤੇ ਜਿਹੜੇ ਸਾਡੇ ਲੋਕ ਨਵੇਂ ਜਾਂਦੇ ਨੇ ਇਹ ਕੰਮ ਵੀ ਸਾਡੇ ਲੋਕਾਂ ਕੋਲੇ ਭਾਲਦੇ ਨੇਗੇ।
ਜੀ
ਤੇ ਸਾਡੇ ਲੋਕਾਂ ਦੇ ਵਿੱਚ ਇੱਕ ਲਾਲਚ ਦੀ ਜਿਹੜੀ ਹੈ ਨਾ ਤੇ ਇੱਕ ਇਮਾਨਦਾਰੀ ਦੀ ਸਾਰਿਆਂ 'ਚ ਨਹੀਂ, ਇੱਕ ਤਬਕੇ ਦੇ ਵਿੱਚ ਘਾਟ ਹੈਗੀ।
ਜੀ ਜੀ
ਪਰ ਜਦੋਂ ਕਿ ਉਹਨਾਂ ਦੇ ਜਿਹੜੇ ਉੱਧਰਲੇ ਲੋਕ ਨੇਗੇ, ਕੈਨੇਡੀਅਨ ਲੋਕ ਨੇ ਜਾਂ ਪੁਰਾਣੇ ਲੋਕ ਨੇਗੇ, ਉੱਥੋਂ ਦੇ ਅੰਗਰੇਜ਼ ਲੋਕ ਨੇਗੇ, ਉਹਨਾਂ ਦੇ ਵਿੱਚ ਇਮਾਨਦਾਰੀ ਬੜੀ ਹੈਗੀ, ਔਰ ਜਿਹੜਾ ਵੀ ਕੋਈ ਉਹਨਾਂ ਦੇ ਕੋਲ ਨੌਕਰੀ ਕਰਦਾ ਹੈਗਾ ਉਹ ਆਪਣੇ ਆਪ ਨੂੰ ਸੇਫ ਸਮਝਦਾ ਹੈਗਾ।
ਜੀ ਜੀ
ਪਰ ਜਿਹੜਾ ਕੋਈ ਦੂਜੇ ਇਸ ਤਰ੍ਹਾਂ ਹੋਰ ਕਮਿਊਨਿਟੀਆਂ ਦੇ ਜਿਹੜੇ ਫੋਰਨ ਗੁਜਰਾਤੀ ਨੇਗੇ, ਚਾਈਨੀਜ਼ ਨੇਗੇ, ਅਫਰੀਕੀ ਨੇਗੇ ਜਾਂ ਕੋਈ ਆਪਣੇ ਉਹਨਾਂ ਲੋਕਾਂ ਕੋਲੇ ਕੰਮ ਕਰਦਾ, ਤਾਂ ਉੱਥੇ ਉਹ ਲੋਕ ਥੋੜ੍ਹੇ ਸ਼ੱਕੀ ਹੋ ਜਾਂਦੇ ਨੇ ਕਿ ਸਾਨੂੰ ਆਮਦਨ ਮਿਲੂ ਜਾਂ ਨਾ ਮਿਲੂ, ਔਰ ਕਈ ਵਾਰੀ ਹੁੰਦਾ ਵੀ ਹੈ, ਬਹੁਤ ਸਾਰਿਆਂ ਦੇ ਨੁਕਸਾਨ ਹੁੰਦੇ ਨੇਗੇ।
ਜੀ
ਤੇ ਬਾਕੀ ਕਿਉਂਕਿ ਕੰਮ ਜਿਹੜੇ ਕਰਦੇ ਨੇਗੇ ਸਾਡੇ ਇਹ ਓਵਰ ਜਿੰਨਾ ਉਹਨਾਂ ਨੂੰ ਪਰਮਿਸ਼ਨ ਹੈ ਉਨਾ ਨਹੀਂ, ਉਸ ਤੋਂ ਜ਼ਿਆਦਾ ਟਾਈਮ ਕਰਦੇ ਨੇ ਤੇ ਉਹ ਕੈਸ਼ ਦੇ ਉੱਤੇ ਕਰਨਾ ਪੈਂਦਾ, ਔਰ ਕੈਸ਼ ਦੇ ਵਿੱਚ ਉਹਨਾਂ ਨੂੰ ਪੈਸਾ ਘੱਟ ਦਿੱਤਾ ਜਾਂਦਾ।
ਜੀ ਜੀ
ਇਸ ਤਰ੍ਹਾਂ ਦੇ ਕਈ ਉਹ ਉਹਨਾਂ ਨੂੰ ਫੇਸ ਕਰਨੀਆਂ ਪੈਂਦੀਆਂ, ਜਿਨ੍ਹਾਂ ਦੇ ਵਿੱਚ ਨਵਾਂ ਜਿਹੜੀ ਜਨਰੇਸ਼ਨ ਹੈ ਇਹ ਘਾਟੇ ਦੇ ਵਿੱਚ ਹੈਗੀ, ਔਖੇ ਦੌਰ 'ਚ ਹੈ, ਸੰਘਰਸ਼ ਦੇ ਦੌਰ 'ਚ ਹੈ, ਪਰ ਪੁਰਾਣੇ ਇਹਨਾਂ ਦੇ ਮੁਕਾਬਲੇ ਦੇ ਉੱਤੇ ਸਟੇਬਲ ਨੇ, ਕਾਮਯਾਬ ਨੇਗੇ। ਜੇ ਕੋਈ ਵੈਸੀ ਕੋਈ ਘਾਟਾ ਨਹੀਂ ਖਾਧਾ ਤਾਂ ਉਹ ਲੋਕ ਸੇਫ ਨੇ।
ਜੀ। ਪੱਖੋ ਸਾਹਿਬ, ਇੱਕ ਗੱਲ ਮੈਂ ਆਮ ਹੀ ਸੁਣੀ ਹੈਗੀ, ਮੇਰਾ ਵੀ ਵਾਹ ਵਾਸਤਾ ਪੈਂਦਾ ਗਾ, ਕੁਛ ਮੈਨੂੰ ਜਾਣਦੇ ਵੀ ਨਹੀਂ, ਉੱਧਰ ਗੱਲਬਾਤ ਹੁੰਦੀ ਰਹਿੰਦੀ ਹੈ ਵੀ ਜਿਹੜੇ ਉੱਧਰ ਪੰਜਾਬੀ ਸੈੱਟ ਹੈ, ਜਿਨ੍ਹਾਂ ਨਾਲ ਤੁਸੀਂ ਮੈਨੂੰ ਦੱਸਿਆ, ਹੁਣ ਜ਼ਿਕਰ ਕੀਤਾ ਜਿਨ੍ਹਾਂ ਦਾ, ਉਹਨਾਂ ਕੋਲ ਜਦੋਂ ਆਪਣੇ ਨਵੇਂ ਬੱਚੇ ਕੰਮ ਕਰਦੇ ਨੇ, ਥੋੜ੍ਹਾ ਬਹੁਤਾ ਚਿਰ ਵਿਚਾਰੇ ਕੰਮ ਕਰਦੇ ਨੇ, ਮਹੀਨਾ ਕਰ ਲਿਆ, 2 ਮਹੀਨਾ ਕਰ ਲਿਆ, ਉਹਨਾਂ ਦੇ ਪੈਸੇ ਮਾਰ ਜਾਂਦੇ ਨੇ। ਸਾਰਿਆਂ ਨੂੰ ਨਹੀਂ ਮੈਂ ਇਹ ਗੱਲ ਕਹਿੰਦਾ, ਕੁਝ ਕੁ ਨੂੰ। ਇਹ ਕਿਵੇਂ ਲੱਗਦਾ ਤੁਹਾਨੂੰ, ਇਸ ਤਰ੍ਹਾਂ ਆਪਣੀ ਕਮਿਊਨਿਟੀ ਨਾਲ ਕਰਨਾ ਜਾਇਜ਼ ਹੈ?
ਇਹ ਅਸਲ ਦੇ ਵਿੱਚ ਕਮਿਊਨਿਟੀ ਦੇ ਵਿੱਚ ਉੱਥੇ ਆਪਣੇ ਦੋਨੋਂ ਤਰ੍ਹਾਂ ਦੇ ਲੋਕ ਨੇਗੇ।
ਜੀ।
ਇਕੱਲੇ ਆਪਾਂ ਇਸ ਤਰ੍ਹਾਂ ਦੇ ਨਹੀਂ ਕਹਿ ਸਕਦੇ, ਉੱਥੇ ਚੰਗੇ ਲੋਕ ਵੀ ਬਹੁਤ ਨੇਗੇ।
ਜੀ।
ਮੈਂ ਜਿਨ੍ਹਾਂ ਨੂੰ ਦੇਖਿਆ ਕਿ ਮਤਲਬ ਫ੍ਰੀ ਰਿਹਾਇਸ਼ ਤੱਕ ਦੇਈ ਜਾਂਦੇ ਨੇਗੇ, ਫ੍ਰੀ ਖਾਣਾ ਤੱਕ ਦੇਈ ਜਾਂਦੇ ਨੇਗੇ। ਕਈ ਜਾਣੀ ਕਿ ਵੀ ਪਰਿਵਾਰਕ ਮਾਹੌਲ ਬਣ ਜਾਂਦਾ ਹੈਗਾ, ਬੱਚੇ ਐਡਜਸਟ ਕਰ ਜਾਂਦੇ ਨੇਗੇ ਔਰ ਉਹਨਾਂ ਦੇ ਮਿਲ ਕੇ ਹੀ ਚੀਜ਼ਾਂ ਦੇ ਵਿੱਚ ਔਰ ਬਹੁਤ ਘੱਟ ਖਰਚੇ ਦੇ ਉੱਤੇ ਵੀ। ਤੇ ਕੁਝ ਲੋਕ ਹਨ ਜਿਹੜੇ ਕੋਈ ਹਲੇ ਵਿਕਾਸ ਦੇ ਦੌਰ ਦੇ ਵਿੱਚ ਨੇ, ਜਿਨ੍ਹਾਂ ਨੂੰ ਇਹ ਲੱਗਦਾ ਅਸੀਂ ਪਤਾ ਨਹੀਂ ਕਿੰਨੇ ਕੁ ਸਫਲ ਹੋਵਾਂਗੇ, ਕਿਉਂਕਿ ਜਿਹੜੇ ਜ਼ਿਆਦਾ ਪੁਰਾਣੇ ਜਿਹੜੇ ਗਏ ਹੋਏ ਨੇ ਉਹ ਸਫਲ ਹੋ ਚੁੱਕੇ ਨੇ, ਉਹ ਤਾਂ ਵਿਚਾਰੇ ਨਿਰਾਸ਼ ਹੋਏ ਨੇ, ਉਹਨਾਂ ਕੋਲ ਤਾਂ ਬੱਚੇ ਵੀ ਨਹੀਂ ਹਣਗੇ ਆਪਣੇ।
ਜੀ। ਜੀ।
ਉਹ ਤਾਂ ਜਿਵੇਂ ਇਸ ਤਰ੍ਹਾਂ ਕੋਈ ਜਾਂਦੇ ਨੇ ਉਹਨਾਂ ਚੋਂ ਭਾਲਦੇ ਨੇਗੇ। ਔਰ ਬਲਕਿ ਉੱਥੇ ਇਹ ਜਿਹੜੇ ਨਵੇਂ ਜਾਣ ਵਾਲੇ ਕੁਝ ਬੱਚੇ ਬਲਕਿ ਉੱਥੇ ਹੇਰਾ ਫੇਰੀਆਂ ਕਰਨ ਦੀ ਸੋਚ ਜਾਂਦੇ ਨੇਗੇ, ਉੱਥੋਂ ਦੇ ਜਿਹੜੇ ਲੋਕ ਨੇਗੇ ਉਹ ਨਹੀਂ ਸੋਚਦੇ। ਪਰ ਇੱਕ ਵਰਗ ਹੈਗਾ ਗਾ ਜਿਹੜਾ ਹਲੇ ਮਤਲਬ ਵਿਕਾਸ ਦੇ ਦੌਰ 'ਚ ਹੈਗਾ, ਉਹ ਇਹਨਾਂ ਦਾ ਸ਼ੋਸ਼ਣ ਕਰਨਾ ਭਾਲਦਾ ਹੈਗਾ ਤੇ ਉਹ ਤਨਖਾਹਾਂ ਵੀ ਘੱਟ ਦਿੰਦਾ ਹੈਗਾ।
ਜੀ।
ਤੇ ਕਾਫੀ ਉਹਦੇ ਵਿੱਚ ਇਕੱਲੀ ਆਪਣੀ ਕਮਿਊਨਿਟੀ ਦੇ ਨਹੀਂ, ਕੋਈ ਆਪਾਂ ਇਹ ਕਹੀਏ ਵੀ ਆਪਣੇ ਉਹ ਗੁਜਰਾਤੀ ਵੀ ਹਨਗੇ ਤੇ ਗੁਜਰਾਤੀ ਕਮਿਊਨਿਟੀ ਵੱਡੇ ਪੱਧਰ 'ਤੇ ਉੱਥੇ ਗਈ ਹੋਈ ਹੈਗੀ, ਤੇ ਜਾਂ ਕੋਈ ਹੋਰ ਪਾਕਿਸਤਾਨੀ ਵੀ ਹੋਣਗੇ ਸਫਲ ਨੇਗੇ, ਕੋਈ ਅਫਰੀਕੀ ਵੀ ਹੋਣਗੇ, ਉਹ ਵੀ ਜਾਣੀ ਕਿ ਵੀ ਸਾਰੇ ਉਹ ਉਹਨਾਂ ਨੂੰ ਪਤਾ ਹੁੰਦਾ ਕਿ ਜੇ ਕੈਸ਼ ਦੇ ਉੱਤੇ ਕੰਮ ਕਰਦੇ ਨੇ, ਬਲਕਿ ਜਿਹੜੇ ਆਪਣੇ ਟੂਰਿਸਟ ਵੀਜ਼ੇ ਵਾਲੇ ਵੀ ਜਾ ਕੇ ਉੱਥੇ ਕੰਮ ਕਰਨ ਦੀ ਕੋਸ਼ਿਸ਼ ਕਰਦੇ ਨੇਗੇ ਬੰਦੇ, ਵਿਜ਼ਟਰ ਵੀਜ਼ੇ 'ਤੇ ਗਏ ਨੇ ਉਹ ਵੀ ਕੰਮ ਕਰਨ ਦੀ ਕੋਸ਼ਿਸ਼ ਕਰਦੇ ਨੇਗੇ।
ਜੀ। ਹਾਂ।
ਸੋ ਉੱਥੇ ਜਦੋਂ ਇਹਨਾਂ ਨੂੰ ਉਹਨਾਂ ਨੂੰ ਪਤਾ ਹੁੰਦਾ ਕਿ ਇਹ ਨਜਾਇਜ਼ ਕਰ ਰਹੇ ਨੇਗੇ, ਇਹ ਆਪਣੇ ਤੋਂ ਕੋਈ ਕਾਰਵਾਈ ਨਹੀਂ ਕਰ ਪਾਉਂਦੇ ਹਣਗੇ, ਤੇ ਉਹ ਇਹਨਾਂ ਦਾ ਸ਼ੋਸ਼ਣ ਕਰਦੇ ਨੇਗੇ। ਇਹ ਵੈਸੇ ਜਿੰਨੀ ਕੋਈ ਲਿਮਟ ਹੈ ਬੰਦੇ ਨੂੰ ਨਹੀਂ ਕਰਨਾ ਚਾਹੀਦਾ, ਆਪਾਂ ਤਾਂ ਇਹੀ ਕਹਾਂਗੇ, ਪਰ ਕਿਉਂਕਿ ਇੱਥੇ ਇਹ ਵੀ ਦੋਨੋਂ ਤਰ੍ਹਾਂ ਗਲਤ ਹੁੰਦੀਆਂ ਨੇਗੀਆਂ, ਇਸੇ ਕਰਕੇ ਹੁੰਦਾ ਹੈਗਾ। ਸੋ ਇਹ ਹੁੰਦਾ ਹੈਗਾ, ਵਾਪਰਦਾ ਹੈਗਾ, ਪਰ ਇਸ ਨੂੰ ਗੌਰਮੈਂਟ ਨੇ ਇਸ ਟਾਈਮ ਰੋਕਣਾ ਵੀ ਸ਼ੁਰੂ ਕਰਿਆ ਹੋਇਆ ਹੈਗਾ।
ਜੀ।
ਉਹ ਟੂਰਿਸਟ ਤੇ ਵਿਜ਼ਟਰ visa ਵਗੈਰਾ ਤੇ ਜਾਂਦੇ ਨੇ, ਜਿਨ੍ਹਾਂ ਕੋਲ ਵਰਕ ਪਰਮਿਟ ਨਹੀਂ ਹੈਗਾ, ਉਹਨਾਂ ਨੂੰ ਫੜਨ ਦੀ ਵੀ ਕਹਿੰਦੇ ਹੁਣ ਤਾਂ ਕੁਝ ਛਾਪੇਮਾਰੀ ਵੀ ਹੋਈ ਹੈ ਵੱਡੇ ਪੱਧਰ ਦੇ ਉੱਤੇ, ਔਰ ਡਿਪੋਰਟ ਕਰਨ ਤੱਕ ਦੀ, ਬੈਨ ਤੱਕ ਲਾਉਣ ਦੀ। ਤੇ ਅੱਗੇ ਵਾਂਗੂ ਖੁੱਲ੍ਹਾ visa ਵੀ ਨਹੀਂ ਦਿੱਤਾ ਜਾਂਦਾ ਹੈਗਾ, ਜਿਵੇਂ ਕੋਈ 6 ਮਹੀਨੇ ਲਗਾਤਾਰ ਰਹਿ ਸਕਦਾ ਸੀ, ਕੋਈ ਜ਼ਰੂਰੀ ਨਹੀਂ। ਏਅਰਪੋਰਟ 'ਤੇ ਉਤਰੋ, ਤੁਹਾਨੂੰ ਹੋ ਸਕਦਾ 45 ਦਿਨਾਂ ਦਾ, 50 ਦਿਨਾਂ ਦਾ, 2 ਮਹੀਨਿਆਂ ਦਾ ਤੁਹਾਡਾ ਬੈਨ ਵੀ ਇੰਨਾ ਹੀ ਕਿਵੇਂ ਉਹਨੇ ਤੇ ਮਤਲਬ ਵਕਤ ਦੇ ਵਿੱਚ ਬੰਦਾ ਕੰਮ ਨਹੀਂ ਭਾਲ ਪਾਉਂਦਾ, ਨਹੀਂ ਕਰਦਾ ਹੈਗਾ। ਸੋ ਇਹ ਕਾਫੀ ਉਸ ਤਰ੍ਹਾਂ ਦੇ ਸਮਾਜ ਦੇ ਵਿੱਚ ਉੱਥੇ ਹੈ ਇਹੋ ਜਿਹਾ ਕੁਝ ਵਰਤਾਰਾ ਵਰਤਦਾ ਹੈਗਾ ਤੇ ਉੱਥੋਂ ਦਾ ਸਿਸਟਮ ਹੈਗਾ ਇਹ।
ਪੱਖੋ ਸਾਹਿਬ, canada ਦੀ ਆਰਥਿਕਤਾ ਤੁਹਾਨੂੰ ਪਤਾ ਹੈ, ਚਲੋ ਮੰਦਾ ਹੈਗਾ ਉੱਥੇ, ਪਰ ਚਲਦੀ ਕਿੱਥੋਂ ਗੀ?
ਹਾਂ, ਇਹ ਜਿਹੜੀ canada ਦੀ ਆਰਥਿਕਤਾ, ਉਹਨਾਂ ਦਾ ਇੱਕ ਬੜਾ ਹੀ ਨਵਾਂ ਸਟਰਕਚਰ ਹੈਗਾ।
ਜੀ।
ਉੱਥੇ ਟੈਕਸ, ਕਿਉਂਕਿ ਜਿਹੜਾ ਉੱਥੋਂ ਦਾ ਸਮੁੱਚਾ ਕਾਰੋਬਾਰ ਹੈਗਾ ਉਹ ਕੈਸ਼ਲੈਸ ਹੈ ਲਗਭਗ, ਬਹੁਤ ਹੀ ਘੱਟ ਲੋਕ ਕੈਸ਼ ਵਰਤਦੇ ਨੇਗੇ, ਸਭ debit card, credit card system ਹੈਗਾ ਉੱਥੋਂ, ਤੇ ਉਹਨਾਂ ਦੇ ਕ੍ਰੈਡਿਟ ਕਾਰਡ ਉਹਨਾਂ ਦੇ ਕੋਲ ਫੀਡ ਹੁੰਦੇ ਨੇਗੇ, ਤੇ ਜੋ ਵੀ ਯਾਨੀ ਕਿ ਵੀ ਇਹ ਚੀਜ਼ਾਂ ਉੱਥੇ ਨੂੰ ਇਫੈਕਟ ਕਰਦੀਆਂ।
ਜੀ। ਜੀ।
ਔਰ ਜਿਹੜੀ ਇਨਕਮ ਸੋਰਸ ਉਹ ਪੈਦਾ ਕਿਵੇਂ ਕਰਦੀ ਹੈ ਗੌਰਮੈਂਟ, ਉੱਥੇ ਹਰ ਚੀਜ਼ ਨੂੰ ਕਾਰੋਬਾਰ ਬਣਾਇਆ ਹੋਇਆ ਹੈਗਾ।
ਜੀ। ਜੀ।
ਉੱਥੇ ਸਭ ਤੋਂ ਵੱਡਾ ਕਾਰੋਬਾਰ ਰੀਅਲ ਅਸਟੇਟ ਦਾ ਇਹ ਚੱਲਦਾ ਹੈਗਾ।
ਜੀ।
ਦੂਜਾ ਉੱਥੇ ਕਾਰੋਬਾਰ ਬਣਾਇਆ ਹੋਇਆ ਐਜੂਕੇਸ਼ਨ ਨੂੰ, ਜਿਵੇਂ ਸਾਡੇ ਲੋਕ ਮਤਲਬ 30-30 ਲੱਖ ਫੀਸਾਂ ਭਰਦੇ ਨੇਗੇ, ਤੇ ਇਹ ਕਾਰੋਬਾਰ ਹੈਗਾ, ਤਾਂ ਕਰਕੇ ਉਹ 4-4 ਲੱਖ ਸਟੂਡੈਂਟ ਸਾਲ ਦੇ ਵਿੱਚ ਸੱਦ ਲੈਂਦੇ ਨੇਗੇ।
ਜੀ।
ਤੇ ਹੁਣ ਰੀਅਲ ਅਸਟੇਟ ਦੇ ਵਿੱਚ ਹੁਣ ਅੱਗੇ ਇਹਨਾਂ ਦੇ ਵਿੱਚ ਕਾਰੋਬਾਰ ਫੇਰ ਪੈਦਾ ਕੀਤੇ ਹੋਏ ਨੇ ਉਹਨਾਂ ਨੇ।
ਗਲੀਆਂ ਨਾਲੀਆਂ ਦਾ ਜਿਵੇਂ ਆਪਣੇ ਤਾਂ ਦੇਖੋ ਕਿਸ ਤਰ੍ਹਾਂ ਦਾ ਹੈਗਾ, ਪਰ ਉੱਥੇ ਇਹ ਵੀ ਕਾਰੋਬਾਰ ਬਣਾਏ ਹੋਏ ਨੇਗੇ, ਮਤਲਬ ਘਰਾਂ ਦੇ ਕਾਰੋਬਾਰਾਂ ਦੇ ਵਿੱਚ ਇਹ ਉਹਦੇ ਨਾਲ ਰਿਲੇਟਡ ਆ ਜਾਂਦਾ ਹੈਗਾ। ਗਲੀਆਂ ਦੇ ਠੇਕੇ ਦਿੱਤੇ ਜਾਂਦੇ ਨੇ, ਗਲੀਆਂ ਦੇ ਪਾਸੇ ਜਿਹੜੇ ਘਾਹ ਵਿਛਾਉਣ ਦੇ ਉਹਦੇ ਵੱਖਰੇ ਠੇਕੇ ਦਿੱਤੇ ਜਾਂਦੇ ਨੇਗੇ, ਤੇ ਉਹਦੇ ਸੜਕਾਂ ਬਣਾਉਣ ਦੇ ਵੱਖਰੇ ਠੇਕੇ ਦਿੱਤੇ ਜਾਂਦੇ ਨੇ, ਤੇ ਕੋਈ ਤੇ ਫਿਰ ਜਿਵੇਂ ਬੇਸਮੈਂਟਾਂ ਵਗੈਰਾ ਬਣਦੀਆਂ, ਇਹਦੇ ਵਾਸਤੇ ਸਰਕਾਰੀ ਅਧਿਕਾਰੀਆਂ ਦਾ ਮਤਲਬ ਬੜਾ ਵੱਡਾ ਸਮੂਹ ਹੈ। ਤੁਹਾਡਾ ਕੋਈ ਘਰ ਦੇ ਵਿੱਚ ਤੁਸੀਂ ਬੇਸਮੈਂਟ ਵੀ ਬਣਾਉਣਾ, ਤੁਹਾਨੂੰ ਘੱਟੋ ਘੱਟ 10 ਵਾਰੀ ਚੈੱਕ ਕਰਨ ਆਉਂਦੇ ਨੇ ਅਧਿਕਾਰੀ ਉਹਨਾਂ ਦੇ। ਅਕਸਰ ਉਹਨਾਂ ਨੂੰ ਤਨਖਾਹਾਂ ਰੱਖੇ ਹੋਏ ਨੇ ਮੁਲਾਜ਼ਮ ਵੀ। ਉਹਨਾਂ ਨੇ ਹਰ ਚੀਜ਼ ਨੂੰ ਕਾਰੋਬਾਰ 'ਚ ਬਦਲਿਆ ਹੋਇਆ। ਹੁਣ ਮਕਾਨਾਂ ਦੇ ਉੱਤੇ ਜਿਹੜਾ ਆਪਣੇ ਤਾਂ ਉਹ ਮਕਾਨ ਮੇਰੇ ਖਿਆਲ 'ਚ 40-50 ਲੱਖ ਰੁਪਏ 'ਚ ਬਣ ਜਾਂਦਾ, ਪਰ ਉੱਧਰ ਉਹੀ ਮਕਾਨ 6 ਕਰੋੜ ਰੁਪਏ ਦੇ ਵਿੱਚ ਤੇ ਕੁਝ ਸ਼ਹਿਰਾਂ ਦੇ ਵਿੱਚ 3 ਜਾਂ 4 ਕਰੋੜ ਤੋਂ ਸ਼ੁਰੂ ਹੁੰਦੇ ਨੇਗੇ।
ਜੀ,
ਜਿਹੜੇ ਮਹਿੰਗੇ ਸ਼ਹਿਰ ਨੇ ਜਿਵੇਂ ਟੋਰਾਂਟੋ ਵਗੈਰਾ, ਇੱਥੇ ਤਾਂ 6 ਕਰੋੜ ਤੋਂ ਮਕਾਨ ਸ਼ੁਰੂ ਹੁੰਦੇ ਨੇਗੇ। ਤੇ ਹੁਣ ਉਹਦੇ ਵਿੱਚ ਦੇਖੋ ਟੈਕਸ ਕਿੰਨਾ ਹੋਊਗਾ
ਜੀ,
ਜਦੋਂ ਕਿ ਸਿਰਫ ਲੱਕੜ ਦੇ ਘਰ ਨੇਗੇ। ਉਹ ਇਹਦੇ ਤੋਂ ਇਨਕਮ ਕਰਦੇ ਨੇਗੇ ਤੇ ਇਹਦੇ ਵਿੱਚ ਰੁਜ਼ਗਾਰ ਵੀ ਪੈਦਾ ਕਰਦੇ ਨੇਗੇ। ਬੜੀਆਂ ਵੱਡੀਆਂ ਕੰਪਨੀਆਂ ਇਹਦੇ ਵਿੱਚ ਲੱਗੀਆਂ ਹੋਈਆਂ ਨੇਗੀਆਂ। ਤੇ ਜਿਹੜਾ ਖੇਤੀਬਾੜੀ ਵਗੈਰਾ, ਜਿਵੇਂ ਕਿਸੇ ਕੋਲੇ ਫਾਰਮ ਨੇਗੇ, ਉਹਨਾਂ ਦੇ ਉੱਤੇ ਪ੍ਰਾਪਰਟੀ ਟੈਕਸ ਲੱਗੇ ਹੋਏ ਨੇਗੇ ਮਕਾਨਾਂ ਦੇ ਉੱਤੇ ਪ੍ਰਾਪਰਟੀ ਟੈਕਸ ਲੱਗਿਆ ਹੋਇਆ ਹੈਗਾ।
ਜੀ,
ਤੇ ਇੱਕ ਉੱਥੇ ਜਿਹੜਾ ਹੋਰ ਇਨਕਮ ਸੋਰਸ ਸਾਰਿਆਂ ਤੋਂ ਬੜਾ ਵੱਡਾ ਖੇਤਰ ਬੀਮਾ ਖੇਤਰ ਆਪਣੇ ਤਾਂ ਇੱਥੇ ਦਿਖਾਈ ਵੀ ਨਹੀਂ ਦਿੰਦਾ ਹੈਗਾ।
ਜੀ,
ਉੱਥੇ ਹੁਣ ਬੀਮਾ ਤੁਸੀਂ ਤੁਹਾਡਾ ਆਪਣਾ ਬੀਮਾ, ਤੁਹਾਡੀ ਕਾਰ ਦਾ ਬੀਮਾ, ਤੁਹਾਡੇ ਮਕਾਨ ਦਾ ਬੀਮਾ, ਤੇ ਤੁਸੀਂ ਫਿਰ ਉਹਨਾਂ ਦੇ ਉੱਤੇ ਬੀਮੇ ਵਾਧੇ ਕਿਵੇਂ ਨੇਗੇ? ਤੁਸੀਂ ਕੋਈ ਗੱਡੀ ਦਾ ਐਕਸੀਡੈਂਟ ਕਰਿਆ, ਤੁਹਾਡਾ ਬੀਮਾ ਵਧ ਜਾਂਦਾ ਹੈਗਾ। ਜੇ ਕੋਈ ਸਮੁੱਚਾ ਏਰੀਆ ਦੇ ਵਿੱਚ ਮਤਲਬ ਐਕਸੀਡੈਂਟ ਜ਼ਿਆਦਾ ਹੁੰਦੇ ਨੇ, ਜਿਵੇਂ ਆਪਣੇ ਬਰੈਂਪਟਨ ਵਗੈਰਾ ਆਪਣੇ ਪੰਜਾਬੀਆਂ ਦਾ ਗੜ੍ਹ ਹੈਗਾ, ਉੱਥੇ ਐਕਸੀਡੈਂਟ ਜ਼ਿਆਦਾ ਹੁੰਦੇ ਨੇਗੇ ਚੋਰੀਆਂ ਜ਼ਿਆਦਾ ਹੁੰਦੀਆਂ ਨੇਗੀਆਂ, ਬੀਮਾ ਕੰਪਨੀਆਂ ਨੂੰ ਜ਼ਿਆਦਾ ਪੇ ਕਰਨਾ ਪੈਂਦਾ ਹੈਗਾ, ਤਾਂ ਉੱਥੇ ਸਾਰਿਆਂ ਨਾਲੋਂ ਮਹਿੰਗਾ ਬੀਮਾ ਹੈਗਾ ਉਸ ਏਰੀਏ ਦੇ ਵਿੱਚ
ਜੀ, ਜੀ।
ਸਮੁੱਚੇ ਲੋਕਾਂ ਦੇ ਬੀਮਾ ਵਧਾ ਦਿੱਤਾ ਜਾਂਦਾ। ਔਰ ਫਿਰ ਪਰਸਨਲ ਆ ਜਾਂਦਾ ਹੈਗਾ, ਜੇ ਕੋਈ ਬੰਦਾ ਪਰਸਨਲ ਮਤਲਬ 2 ਜਾਂ 3 ਐਕਸੀਡੈਂਟ ਕਰ ਦਿੱਤੇ ਨੇਗੇ ਤਾਂ ਉਹਦਾ ਲਾਈਫ ਟਾਈਮ ਵੀ ਬੀਮਾ ਵਧ ਜਾਂਦਾ ਹੈਗਾ ਜਾਣੀ ਕਿ ਵੀ ਉਹਨਾਂ ਗੌਰਮੈਂਟ ਨੂੰ ਆਮਦਨ ਹੁੰਦੀ ਹੈਗੀ ਔਰ ਜਿਹੜਾ ਕੋਈ ਇਸ ਤਰ੍ਹਾਂ ਦੀ ਚੀਜ਼ਾਂ ਕਰਦਾ ਹੈਗਾ ਉਹਦੇ ਉੱਤੇ ਸਜ਼ਾ ਹੈਗੀ ਜਿਹੜੀ ਲਗਾਤਾਰ ਚੱਲ ਰਹੀ ਹੈਗੀ ਅਨਨੋਨ।
ਜੀ। ਜੀ,
ਹਾਲਾਂਕਿ ਉੱਦਾਂ ਪੁਲਿਸ ਕਾਰਵਾਈ ਨਹੀਂ ਕਰਦੀ, ਪਰ ਉਹਨਾਂ ਦੇ ਮਤਲਬ ਇਸ ਤਰ੍ਹਾਂ ਟਿਕਟਾਂ ਕ੍ਰੀਏਟ ਕੀਤੀਆਂ ਜਾਂਦੀਆਂ ਨੇਗੀਆਂ, ਉਹਨਾਂ ਦਾ ਰਿਕਾਰਡ ਮਤਲਬ ਬੈਡ ਬੁਰਾ ਬਣਾ ਦਿੱਤਾ ਜਾਂਦਾ ਹੈਗਾ, ਕਿਉਂਕਿ ਆਨਲਾਈਨ ਚੜ੍ਹਦਾ ਹਰ ਚੀਜ਼ ਕੋਈ ਵੀ ਅਧਿਕਾਰੀ ਉੱਥੇ ਦੇਖਦਾ ਹੈਗਾ ਉਹਨਾਂ ਨੂੰ ਤੇ ਇੱਥੋਂ ਤੱਕ ਕੋਈ ਤੁਸੀਂ ਸ਼ਰਾਬ ਨਹੀਂ ਪਬਲਿਕ ਪਲੇਸ ਪੀ ਸਕਦੇ ਹੋਵੋਗੇ, ਤੁਹਾਨੂੰ ਪਹਿਲੀ ਟਿਕਟ $50 ਦੀ ਜਾਂ $100 ਦੀ ਦੇ ਦਿੱਤੀ, ਤੁਸੀਂ ਦੂਸਰੀ ਵਾਰ ਫਿਰ ਉਹੀ ਗਲਤੀ ਕਰਦੇ ਹੋ, ਤੁਹਾਨੂੰ $400 ਦੀ ਯਾਨੀ ਕਿ ਇਸ ਤਰ੍ਹਾਂ ਉਹਨਾਂ ਦੇ ਆਮਦਨ ਦੇ ਬੜਾ ਵੱਡਾ ਮਤਲਬ ਇੱਕ ਵਿਸ਼ਾਲ ਤਰ੍ਹਾਂ ਨਵੀਂ ਤਰ੍ਹਾਂ ਦਾ ਇਹ ਖੇਤਰ ਹੈ, ਆਉਣਾ ਹੈ ਆਪਣੇ ਵੀ, ਕਿਉਂਕਿ ਇਹ ਉੱਥੇ ਤਾਂ ਐਕਸਪੈਰੀਮੈਂਟ ਨੇਗੇ।
ਜੀ, ਜੀ। ਜੀ।
ਅਮਰੀਕਾ ਫਸਟ ਕੰਟਰੀ ਹੈ, ਸੈਕੰਡ ਕੰਟਰੀ ਉਹਦੇ ਇਹ ਆ ਜਾਂਦੇ ਨੇ canada ਵਗੈਰਾ, ਜਿੱਥੇ ਉਹ ਇਹਨਾਂ ਐਕਸਪੈਰੀਮੈਂਟਾਂ ਨੂੰ ਪਬਲਿਕ ਡੋਮੇਨ ਦੇ ਵਿੱਚ ਲਿਆ ਕੇ ਕਰਦੇ ਨੇਗੇ। ਕਿਸੇ ਸਮੇਂ ਆਪਣੇ ਵੀ ਆਉਣਗੇ, ਆਪਣੇ ਲੋਕਾਂ ਨੂੰ ਵੀ ਪਤਾ ਲੱਗੂਗਾ ਜਿਉਂ-ਜਿਉਂ ਇੱਥੇ ਉਹ ਚੀਜ਼ਾਂ ਕਾਬਜ਼ ਹੋਣਗੀਆਂ
ਜੀ।
ਪੱਖੋ ਸਾਹਿਬ, ਇੱਕ ਆਖਰੀ ਸਵਾਲ। ਪੰਜਾਬ ਦੇ ਵਿਦਿਆਰਥੀ ਬਹੁਤ ਚਲੇ ਗਏ ਉੱਧਰ, ਮਾਪਿਆਂ ਨੇ ਜ਼ਮੀਨਾਂ ਵੇਚ-ਵੇਚ ਕੇ ਭੇਜਤੇ। ਕੀ ਹੁਣ ਮਾਪੇ ਚਿੰਤਾ ਨਾ ਕਰਨ, ਬੱਚੇ ਸੈੱਟ ਹੋ ਜਾਣਗੇ, ਜਾਂ ਮਾਪਿਆਂ ਲਈ ਚਿੰਤਾ ਦਾ ਵਿਸ਼ਾ ਹੈ?
ਜਿਹੜੇ ਹੁਣ ਵਰਤਮਾਨ ਸਮਾਂ ਤਾਂ ਇਹ ਆ ਗਿਆ ਹੈਗਾ ਕਿ ਭਵਿੱਖ ਜਿਹੜਾ ਹੈਗਾ ਪੰਜਾਬ ਦਾ, ਜਿਨ੍ਹਾਂ ਨੇ ਇਸ ਖੇਤਰ 'ਚ ਪੈਰ ਪਾ ਲਿਆ ਹੈਗਾ, ਉਹ ਇੱਕ ਕਿਸਮ ਦਾ ਦੋਹਰੀ ਦੁਵਿਧਾ 'ਚ ਫਸ ਜਾਂਦੇ ਨੇ।
ਜੀ, ਜੀ,
ਪਹਿਲਾਂ ਵਾਲਾ ਸਮਾਂ ਸੀਗਾ ਜਦੋਂ ਲੋਕ ਕਮਾਈ ਕਰਨ ਜਾਂਦੇ ਸੀਗੇ, ਅੱਜ ਕੱਲ੍ਹ ਕਮਾਈ ਕਰਨ ਨਹੀਂ ਜਾਂਦੇ, ਅੱਜ ਕੱਲ੍ਹ ਸੈੱਟ ਹੋਣ ਜਾਂਦੇ ਨੇਗੇ ਔਰ ਉੱਥੇ ਸੈੱਟ ਹੁੰਦੇ ਨੇਗੇ।
ਜੀ, ਜੀ, ਜੀ,
ਹਾਲਾਂਕਿ ਕੁਝ ਕਹਿੰਦੇ ਨੇ ਕਿ ਰਿਵਰਸ ਮਾਈਗ੍ਰੇਸ਼ਨ ਹੋਊਗੀ, ਉਹ ਸਫਲ ਕਲਾਸ ਦੀ ਹੋਊਗੀ, ਅਸਫਲ ਕਲਾਸ ਦੀ ਨਹੀਂ ਹੋਊਗੀ।
ਜੀ,
ਜਿਹੜੀ ਅਸਫਲ ਕਲਾਸ ਹੈ ਉਹਨੂੰ ਤਾਂ ਸਜ਼ਾ ਦਿੱਤੀ ਜਾਊਗੀ ਉੱਥੋਂ ਦੇ ਸਿਸਟਮ ਦੁਆਰਾ, ਜੇ ਉਹ ਫੜੇ ਜਾਂਦੇ ਨੇ ਉਹਨੂੰ ਵਾਪਸ ਡਿਪੋਰਟ ਕੀਤਾ ਜਾਊਗਾ, ਬੈਨ ਕੀਤੇ ਜਾਣਗੇ, ਉਹ ਤਾਂ ਫੇਲ ਹੋ ਕੇ ਆਉਣਗੇ।
ਜੀ,
ਤੇ ਹਾਂ, ਸਫਲ ਨੇਗੇ ਕੁਝ ਲੋਕ ਜਿਹੜੇ ਇੱਥੋਂ ਦੀ ਲਾਈਫ ਦੇ ਵਿੱਚ ਆਪਣੇ ਪੈਸੇ ਦੇ ਜ਼ੋਰ ਦੇ ਉੱਤੇ ਆਪਣੀ ਵਧੀਆ ਜ਼ਿੰਦਗੀ ਜਿਉਣ ਦੇ ਵਾਸਤੇ ਕੁਝ ਸੋਚਦੇ ਨੇ ਕਿ ਇੱਥੋਂ ਦਾ ਥੋੜ੍ਹਾ ਓਪਨ ਕਲਚਰ ਹੈਗਾ, ਆਜ਼ਾਦੀ ਹੈਗੀ, ਜਾਣੀ ਕਿ ਉਹ ਚੀਜ਼ਾਂ ਨੂੰ ਜਾਂ ਉੱਥੋਂ ਅਕੇਵਾਂ ਆ ਜਾਂਦਾ ਹੈਗਾ, ਕਿਉਂਕਿ ਉੱਥੇ ਇਕੱਲਤਾ ਬੜੀ ਹੈਗੀ, ਪਬਲਿਕ ਡੋਮੇਨ ਦੇ ਵਿੱਚ ਬੰਦਾ ਨਹੀਂ ਵਿਚਰਦਾ ਹੈਗਾ।
ਜੀ, ਜੀ,
ਸੋ ਉਹ ਚੀਜ਼ਾਂ ਨੇਗੀਆਂ ਜਿਹੜੀਆਂ ਪ੍ਰਭਾਵਿਤ ਕਰਦੀਆਂ ਨੇ ਬੰਦੇ ਨੂੰ ਕਿ ਹੁਣ ਜਿਹੜੇ ਮਾਂ ਪਿਓ ਇੱਥੇ ਰਹਿ ਗਏ ਨੇਗੇ, ਇਹਨਾਂ ਦੇ ਕੋਲ ਉਹਨਾਂ ਬੱਚਿਆਂ ਨੇ ਵਾਪਸ ਨਹੀਂ ਆਉਣਾ ਹੈਗਾ।
ਜੀ,
ਜਿਹੜੇ ਸੰਘਰਸ਼ ਦੇ ਦੌਰ 'ਚ ਰਹਿਣਗੇ ਉਹ ਤਾਂ ਅੰਤਮ ਤੱਕ ਉੱਥੇ ਲੜਾਈ ਲੜਦੇ ਰਹਿਣਗੇ, ਕਿਉਂਕਿ ਉੱਥੋਂ ਦਾ ਜਾਲ ਕਿਸੇ ਨੂੰ ਨਿਕਲਣ ਨਹੀਂ ਦਿੰਦਾ ਹੈਗਾ।
ਲੜਨਗੇ ਜੀ, ਜੀ,
ਕੁਝ ਲੋਕ ਸੋਚਦੇ ਨੇ ਕਿ ਜਾਲ, ਮਤਲਬ ਆਪਾਂ ਕੁਝ ਇੱਧਰ ਆਉਂਦੇ ਦੇਖਦੇ ਹਾਂ ਬੰਦਿਆਂ ਨੂੰ ਤੇ 3-4 ਮਹੀਨਿਆਂ ਬਾਅਦ ਨਹੀਂ ਜੀ ਹੁਣ ਅਸੀਂ ਉੱਧਰ canada ਚੱਲੇ ਹੈਗੇ, ਇੱਧਰ ਵੀ ਆ ਕੇ ਉਹ ਹਵਾ ਜੀ ਕਰਦੇ ਨੇ ਕਿ ਅਸੀਂ ਇੱਥੇ ਵੀ ਸਾਡਾ ਜੀ ਬੜਾ ਮੋਹ ਹੈ, ਪਿਆਰ ਹੈ।
ਜੀ,
ਅਸਲ 'ਚ ਮੋਹ ਪਿਆਰ ਕੁਛ ਨਹੀਂ, ਉੱਥੋਂ ਮਹਿੰਗਾ ਹੈਗਾ, ਉੱਥੇ ਰਹਿਣਾ ਇਕੱਲ ਦੇ ਵਿੱਚ ਬਹੁਤ ਔਖਾ ਹੈਗਾ। ਸਰਦੀਆਂ ਦੇ ਵਿੱਚ ਘਰਾਂ ਦੇ ਵਿੱਚ ਬਿਲਕੁਲ ਹੀ ਤੁਸੀਂ ਅੰਦਰ ਹਾਂ ਵੜ ਜਾਂਦੇ, ਮੁੜ ਕੇ ਬਾਹਰ ਨਹੀਂ ਨਿਕਲ ਸਕਦੇ ਕਿਉਂਕਿ ਜਦੋਂ ਬਰਫ਼ ਪਈ ਹੁੰਦੀ ਹੈਗੀ।
ਜੇਲ੍ਹ ਹੀ ਹੋ ਜਾਂਦੀ ਹੈ ਇੱਕ ਤਰ੍ਹਾਂ ਦੀ। ਜੀ,
ਹੁਣ ਬਜ਼ੁਰਗ ਜਾਂ ਵੱਡੀ ਉਮਰ ਦੇ ਲੋਕਾਂ ਵਾਸਤੇ ਕਿੱਥੇ ਹੈ। ਹੁਣ ਉੱਥੇ ਇਹਨਾਂ ਲੋਕਾਂ ਦੀਆਂ ਪੈਨਸ਼ਨਾਂ ਲੱਗੀਆਂ ਹੁੰਦੀਆਂ, ਉਹ ਪੈਨਸ਼ਨ ਦਿੰਦੇ ਕਿਹਨੂੰ ਨੇਗੇ?
ਜੀ,
ਜਿਹੜਾ ਉੱਥੇ 7 ਮਹੀਨੇ ਲਗਾਤਾਰ ਰਹਿੰਦਾ।
ਜੀ,
ਜੇ ਤੁਸੀਂ 5 ਮਹੀਨੇ ਤੋਂ ਜ਼ਿਆਦਾ ਤੁਸੀਂ ਬਾਹਰ ਰਹਿ ਜਾਂਦੇ ਹੋਗੇ, ਤੁਹਾਡੀ ਪੈਨਸ਼ਨ ਖਤਮ ਹੈ, ਜਿਹੜੀ ਤੁਸੀਂ ਉੱਥੇ ਜ਼ਿੰਦਗੀ ਬਰਬਾਦ ਕੀਤੀ ਹੁੰਦੀ ਹੈ, ਖਤਮ ਹੈ।
ਜੀ,
ਸੋ ਇਹ ਸਾਡੇ ਲੋਕ ਕਿਉਂਕਿ ਹਰ ਚੀਜ਼ ਦੀ ਪ੍ਰਾਈਵੇਸੀ ਬੜੀ ਰੱਖਦੇ ਨੇਗੇ, ਕਿਤੇ ਸਾਡੀ ਇੱਜ਼ਤ ਤੋਂ ਬੇਇੱਜ਼ਤ ਨਾ, ਮਤਲਬ ਇਹ ਚੀਜ਼ਾਂ ਨਹੀਂ ਦੱਸਦੇ ਹਨ। ਇੱਥੇ ਮਹੀਨਾ 2 ਮਹੀਨੇ ਆਉਂਦੇ ਨੇ ਮਿਲਣ ਤੇ ਜਾਣੀ ਕਿ ਬਾਅਦ ਦੇ ਵਿੱਚ ਫਿਰ ਉੱਥੇ ਭੱਜਦੇ ਨੇ ਕਿਉਂਕਿ ਪੈਨਸ਼ਨ ਦਾ ਲਾਲਚ ਹੈਗਾ। ਔਰ ਜਾਣੀ ਕਿ ਇਹ ਉਹਨਾਂ ਦਾ ਜਾਲ ਹੈ ਜਿਹਦੇ ਵਿੱਚੋਂ ਨਿਕਲਣਾ ਔਖਾ ਹੈਗਾ।
ਜੀ, ਜੀ,
ਤੇ ਕੁਝ ਚੀਜ਼ਾਂ ਜਿਹੜੀਆਂ ਪ੍ਰਚਾਰੀਆਂ ਜਾਂਦੀਆਂ ਇੱਥੇ ਕਿ ਉੱਥੋਂ ਦਾ ਖਾਣਾ ਬੜਾ ਵਧੀਆ, ਜਦੋਂ ਕਿ ਉੱਥੋਂ ਦਾ ਖਾਣਾ ਨਹੀਂ ਵਧੀਆ ਹੈਗਾ।
ਜੀ,
ਸਾਰਾ ਦਾ ਸਾਰਾ ਫਰੋਜ਼ਨ ਮਾਲ ਉੱਥੇ ਜਾਣੀ ਕਿ ਹੁੰਦਾ ਹੈਗਾ, ਫਰੀਜ਼ ਕੀਤਾ ਹੋਇਆ ਰੱਖਿਆ ਹੋਇਆ ਹੈਗਾ, ਮਹੀਨਾ ਮਹੀਨਾ 2-2 ਮਹੀਨੇ ਪੁਰਾਣਾ ਹਰ ਚੀਜ਼ ਵਰਤਦੇ ਹੈਗੇ।
ਜੀ,
ਉੱਥੋਂ ਦੀ ਟੇਸਟ ਨਹੀਂ ਹੈਗਾ ਉੱਥੋਂ ਦੇ ਫਲਾਂ ਦੇ ਵਿੱਚ, ਤੁਸੀਂ ਨੇਚਰਲ ਟੇਸਟ ਨਹੀਂ ਦੇਖੋਗੇ। ਉੱਥੋਂ ਦੀ ਸਬਜ਼ੀ ਦੇ ਵਿੱਚ ਨੇਚਰਲ ਟੇਸਟ ਨਹੀਂ ਦੇਖੋਗੇ ਤੁਸੀਂ।
ਜੋ ਇੱਥੋਂ ਦਾ ਹੈਗਾ।
ਜੀ।
ਇਹ ਚੀਜ਼ਾਂ ਇੱਥੇ ਅਟਰੈਕਟ ਕਰਦੀਆਂ ਨੇਗੀਆਂ। ਤੇ ਫਿਰ ਉੱਥੋਂ ਦੀ ਆਜ਼ਾਦੀ ਹੈਗੀ ਜਿਹੜੀ, ਕਿਉਂਕਿ ਸਾਡੇ ਲੋਕਾਂ ਦਾ ਕਲਚਰ ਇਹ ਹੈਗਾ ਆਜ਼ਾਦੀ ਵਾਲਾ ਗਾ। ਅਸੀਂ ਤਾਂ ਮਤਲਬ ਸ਼ਰਾਬ ਪੀ ਕੇ ਕਹਿੰਦੇ ਵੀ ਖੁੱਲ੍ਹੇ ਮਤਲਬ ਲਲਕਾਰੇ ਮਾਰੀਏ, ਪਰ ਉੱਥੇ ਨਹੀਂ ਹੈਗਾ।
ਜੀ। ਜੀ।
ਸੋ ਇਹ ਚੀਜ਼ਾਂ ਦੁਵਿਧਾ ਦੇ ਵਿੱਚ ਸਾਡੀ ਮਤਲਬ ਇਹ ਲੋਕ ਫਸ ਗਏ ਨੇਗੇ। ਤੇ ਇੱਕ ਉੱਥੇ ਜਿਉਂ-ਜਿਉਂ ਸਮੇਂ ਦੇ ਨਾਲ ਸਾਨੂੰ ਉਹਨਾਂ ਦੇ ਕਲਚਰ ਵਿੱਚ ਹੀ ਰਲਣਾ ਪੈਂਦਾ ਹੈਗਾ।
ਜੀ।
ਅਸੀਂ ਉੱਥੇ ਆਪਣਾ ਕਲਚਰ ਆ ਨਹੀਂ ਸਥਾਪਿਤ ਕਰ ਸਕਦੇ ਹਾਂਗੇ ਤੇ ਇਹ ਦੁਵਿਧਾ ਰਹਿੰਦੀ ਹੈਗੀ।
ਜੀ।
ਸੋ ਇਹ ਕਾਫੀ ਜਾਣੀ ਕਿ ਵੀ ਇੱਕ ਮਾਨਸਿਕ ਤੌਰ ਦੇ ਉੱਤੇ ਤਪੱਸਿਆ ਦਾ ਦੌਰ ਹੁੰਦਾ ਸਾਡੇ ਲੋਕਾਂ ਦੇ ਵਾਸਤੇ ਦੂਜੀ ਥਾਂ ਦੇ ਉੱਤੇ ਵਸਣਾ।
ਜੀ।
ਤੇ ਜੇ ਕੋਈ ਉੱਥੇ ਅਸੀਂ ਆਖੇ ਵੀ ਅਸੀਂ ਆਪਣੇ ਝੰਡੇ ਗੱਡਾਂਗੇ, ਨਹੀਂ, ਸਾਡੇ ਝੰਡੇ ਨਹੀਂ ਗੱਡਣਗੇ, ਅਸੀਂ ਉਹਨਾਂ ਦੀ ਸ਼ੇਪ ਅਪਣਾਵਾਂਗੇ। ਜਿਹਾ ਦੇਸ ਵੈਸਾ ਭੇਸ, ਇਹ ਸਾਡੇ ਲੋਕਾਂ ਨੂੰ ਅਪਣਾਉਣਾ ਹੀ ਪੈਂਦਾ ਹੈਗਾ। ਹਾਂ, ਐਵੇਂ ਵਿਰਲੇ ਟਾਵਿਆਂ ਨੂੰ ਅਸੀਂ ਦਿਖਾ ਕੇ ਦਾਅਵੇ ਕਰੀ ਜਾਂਦੇ ਹਾਂ, ਉਹ ਵੱਖਰੀ ਗੱਲ ਹੈ, ਚਲੋ ਵਪਾਰ ਹੁੰਦਾ ਹੈਗਾ, ਉਹ ਇੱਕ ਵੱਖਰੀ ਕੈਟਾਗਰੀ ਹੈ ਜਿਹੜੀ ਇਹਨਾਂ ਚੀਜ਼ਾਂ ਦਾ ਵਪਾਰ ਕਰਦੀ ਹੈਗੀ। ਪਰ ਜਾਣੀ ਕਿ ਵੀ ਸਾਡੇ ਲੋਕ ਭਾਰੀ ਕੀਮਤ ਉਤਾਰ ਕੇ ਉੱਥੇ ਸਫਲ ਵੀ ਹੋਣਗੇ, ਕੋਈ ਇਹੋ ਜਿਹੀ ਗੱਲ ਨਹੀਂ, ਉਹ ਸਾਡੀ ਰਿਸਪੈਕਟ ਦੇ ਪਾਤਰ ਨੇਗੇ। ਤੇ ਪਰ ਜਾਣੀ ਕਿ ਵੀ ਇਹ ਤਪੱਸਿਆ ਜ਼ਰੂਰ ਹੈ ਸਾਡੇ ਲੋਕਾਂ ਦੇ ਵਾਸਤੇ ਜਿਹਦੇ ਵਿੱਚ ਉਹ ਉੱਥੇ।
ਜੀ। ਜੀ। ਪੱਖੋ ਸਾਹਿਬ, ਤੁਸੀਂ ਸਾਡੇ ਦਰਸ਼ਕਾਂ ਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਮੇਰੇ ਵੱਲੋਂ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਦੋਸਤੋ, ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਚੈਨਲ ਦੀ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਚੰਗੇ ਤੇ ਉਸਾਰੂ ਸੁਝਾਵਾਂ ਦਾ ਹਮੇਸ਼ਾ ਸਵਾਗਤ ਹੈ। ਧੰਨਵਾਦ।